ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਤੁਹਾਨੂੰ ਘੁਮਾਉਣ ਜਾ ਰਹੇ ਹਾਂ ਇਟਲੀ ਦਾ ਬਹੁਤ ਸੋਹਣਾ ਜਿਹਾ ਸ਼ਹਿਰ ਵੈਨੇਸੀਆ।
ਵੈਨੇਸੀਆ। ਹਾਂ,
ਇਟਾਲੀਅਨ ਦੇ ਵਿੱਚ ਵੈਨੇਸੀਆ ਬੋਲਦੇ ਆ ਤੇ ਜੇ ਅੰਗਰੇਜ਼ੀ 'ਚ ਗੱਲ ਕਰੀਏ ਤਾਂ ਵੈਨਿਸ।
ਵੈਨੇਸੀਆ,
ਤੇ ਸਾਡੇ ਨਾਲ ਨੇ ਬਾਈ ਮਨਿੰਦਰ, ਪੰਜਾਬੀ ਪ੍ਰੈਂਕ ਰੋਸਟਰ, ਕੁੱਤੇ ਖਾਣੀ ਦੇ ਸਪੈਸ਼ਲਿਸਟ, ਤੇ ਅੱਜ ਇਹ ਸਾਨੂੰ ਇਹ ਸੋਹਣਾ ਜਿਹਾ ਜਿਹੜਾ ਵੈਨਿਸ ਸ਼ਹਿਰ ਹੈਗਾ ਇਹ ਘੁਮਾਉਣਗੇ।
ਵੈਨਿਸ
ਤੇ ਫਿਲਹਾਲ ਅਸੀਂ ਸਟੇਸ਼ਨ ਤੇ ਤੇ ਟ੍ਰੇਨ ਲੈ ਕੇ ਅਸੀਂ ਇੱਥੇ ਵੈਨਿਸ ਦੇ ਸਟੇਸ਼ਨ ਤੇ ਪਹੁੰਚੇ ਹਾਂ ਤੇ ਇਸ ਤੋਂ ਅੱਗੇ ਬਾਹਰ ਦਾ ਆਲਾ ਦੁਆਲਾ ਕਿਹੋ ਜਿਹਾ ਉਹ ਸਾਰਾ ਤੁਹਾਨੂੰ ਦਿਖਾਉਂਦੇ ਹਾਂ। ਇਟਲੀ ਦੇ ਜਿਹੜੇ ਟ੍ਰੇਨ ਸਟੇਸ਼ਨ ਹੈ ਉਹ ਕੁਛ ਇਹੋ ਜਿਹੇ ਹੈ ਤੇ ਇੱਥੇ ਮੁੰਬਈ ਵਾਲਾ ਕਹਿ ਲਓ ਤੁਸੀਂ ਜਾਂ ਚੇਨਈ ਵਾਲਾ ਕਹਿ ਲਓ, ਜਿਵੇਂ ਆਪਣੇ ਟ੍ਰੇਨ ਖਤਮ ਹੋ ਜਾਂਦੀ ਨੇ, ਉਹ ਕੰਮ ਇੱਥੇ ਤੁਹਾਨੂੰ ਬਾਹਰ ਜਾ ਕੇ ਥੋੜ੍ਹਾ ਜਿਹਾ ਦਿਖਾਵਾਂਗੇ ਤੇ ਜ਼ਿਆਦਾ ਸਮਝ ਆਜੂ। ਤੇ ਉਹ ਅੱਗੇ ਲਾਸਟ ਸਟੇਸ਼ਨ ਹੈ, ਇੱਥੇ ਲਾਸਟ ਲਾਈਨ ਖਤਮ ਹੋ ਜਾਂਦੀ ਹੈ।
ਲਾਸਟ ਸਟੇਸ਼ਨ ਹੈ।
ਉਹ ਅੱਗੇ ਖੜੀ ਹੈ ਜੀ ਬੁਲਟ ਟ੍ਰੇਨ ਪਰਾਂ ਵਾਲੇ ਪਾਸੇ। ਇਹ ਪਾਣੀ 'ਚ ਵਸਿਆ ਹੋਇਆ ਸ਼ਹਿਰ ਹੈ ਬੇਸਿਕਲੀ ਸਾਰਾ, ਆਲੇ ਦੁਆਲੇ ਤੁਹਾਨੂੰ ਇੱਥੇ ਪਾਣੀ ਪਾਣੀ ਮਿਲੂ। ਇਹ ਇਹੋ ਜਿਹੇ ਬਹੁਤ ਸੋਹਣੇ ਸੋਹਣੇ ਇਟਲੀ ਦੇ ਸਟੇਸ਼ਨ ਹੈ। ਇਹ ਤਾਂ ਨਹੀਂ ਬੁਲਟ ਟ੍ਰੇਨ ਹੈਗੀ, ਇਹ ਨਾਰਮਲ ਹੈ ਨਾ?
ਨਹੀਂ ਨਹੀਂ, ਇਹ ਨਾਰਮਲ ਟ੍ਰੇਨ ਹੈ। ਬੁਲਟ ਟ੍ਰੇਨ ਉਹ ਲਾਲ ਟ੍ਰੇਨਾਂ ਨਹੀਂ ਜਿਹੜੀਆਂ।
ਹਾਂਜੀ, ਇਹ ਨਾਰਮਲ। ਅੱਛਾ, ਜਿੰਨੀਆਂ ਲਾਲ ਟ੍ਰੇਨਾਂ ਉਹ ਬੁਲਟ ਟ੍ਰੇਨਸ ਹੈ।
ਹਾਂਜੀ,
ਸਟੇਸ਼ਨ ਤੋਂ ਬਾਹਰ ਨਿਕਲਦੀ ਨਾ ਤੇ ਤੁਹਾਨੂੰ ਪਾਣੀ ਦਿਖਣਾ ਸ਼ੁਰੂ ਹੋ ਜਾਂਦਾ। ਤੇ ਸ਼ਹਿਰ ਦੀ ਖਾਸੀਅਤ ਇਹ ਹੈ ਕਿ ਇੱਥੇ ਸੜਕਾਂ ਨਹੀਂ ਹੈਗੀਆਂ, ਸਾਰੇ ਦਾ ਸਾਰਾ ਸ਼ਹਿਰ ਇਹ ਪਾਣੀ 'ਚ ਵਸਿਆ ਹੋਇਆ। ਤੇ ਹੌਲੀ ਹੌਲੀ ਆਪਾਂ ਇਹ ਪੂਰੇ ਸਿਟੀ ਨੂੰ ਐਕਸਪਲੋਰ ਕਰਨਾ ਵੈਨਿਸ ਨੂੰ। ਤੇ ਤੁਸੀਂ ਦੇਖੋ ਪੂਰਾ ਰੌਣਕ ਮੇਲਾ, ਦੁਨੀਆ ਭਰ ਤੋਂ ਟੂਰਿਸਟ ਇੱਥੇ ਆਏ ਹੋਏ ਆ। ਜਿਹੜੇ ਇਟਲੀ ਦੇ ਸ਼ਹਿਰ ਹੈ ਨਾ ਉਹਨਾਂ 'ਚ ਜਿਵੇਂ ਮੇਨ ਰੋਮ ਆ, ਤੇ ਰੋਮ ਦਾ ਕੈਪੀਟਲ ਸਿਟੀ ਆ, ਉੱਥੇ ਵੀ ਆਪਾਂ ਜੇ ਤੁਹਾਨੂੰ ਲੈ ਕੇ ਜਾਣਾ, ਤੁਹਾਨੂੰ ਘੁਮਾਉਣਾ। ਤੇ ਮਿਲਾਨ ਆ, ਜਿੱਥੋਂ ਜਿਹੜੇ ਸ਼ਹਿਰ ਤੋਂ ਫੈਸ਼ਨ ਸ਼ੁਰੂ ਹੁੰਦਾ ਹੈਗਾ ਪੂਰੀ ਦੁਨੀਆ ਦਾ, ਤੇ ਵੈਨਿਸ ਤੇ ਜਿਹੜਾ ਪੂਰਾ ਪਾਣੀ 'ਚ ਵਸਿਆ ਹੋਇਆ ਹੈਗਾ, ਇਹ ਦੇਖੋ। ਤੇ ਇਸ ਤੋਂ ਅੱਗੇ ਸਾਰਾ ਇਹਦਾ ਸਾਰਾ ਪਾਣੀ ਹੈਗਾ। ਜਿਹੜੀ ਤੁਹਾਨੂੰ ਲਾਈਨ ਦਿਖਾਈ ਸੀ ਨਾ ਟ੍ਰੇਨ ਦੀ, ਖਤਮ ਹੋ ਜਾਂਦੀ ਹੈ, ਇਸੇ ਕਰਕੇ ਖਤਮ ਹੋ ਜਾਂਦੀ ਹੈ ਪਿੱਛੇ, ਕਿਉਂਕਿ ਅੱਗੇ ਜਾ ਕੇ ਪਾਣੀ ਬਿਲਕੁਲ ਸ਼ੁਰੂ ਹੋ ਜਾਂਦਾ ਹੈ। ਸਮੁੰਦਰ ਹੈ ਅਸਲ 'ਚ ਇਹ ਇਟਲੀ ਦਾ ਬਿਲਕੁਲ ਲਾਸਟ ਵਾਲਾ ਪਾਸਾ ਹੀ ਹੈ, ਇਹ ਤੋਂ ਬਾਅਦ 'ਚ ਸਮੁੰਦਰ ਹੀ ਸਮੁੰਦਰ ਹੈਗਾ ਅੱਗੇ। ਤੇ ਇਹ ਤੋਂ ਅਗਾਂਹ ਕੋਈ ਵੀ ਕਾਰ, ਕੋਈ ਵੀ ਫੋਰ ਵੀਲਰ, ਟੂ ਵੀਲਰ ਕੁਛ ਵੀ ਅਲਾਊਡ ਨਹੀਂ ਹੈਗਾ। ਸਿਰਫ ਆ ਵਾਟਰ ਬੋਟਸ ਚੱਲਦੀਆਂ ਤੇ ਵਾਟਰ ਬੋਟਸ ਦੇ ਸਹਾਰੇ ਤੁਸੀਂ ਪੂਰਾ ਇਹ ਜਿਹੜਾ ਸ਼ਹਿਰ ਹੈਗਾ ਉਹ ਤੁਸੀਂ ਘੁੰਮ ਫਿਰ ਸਕਦੇ ਹੋਗੇ। ਤੇ ਹੁਣ ਅਸੀਂ ਤੁਹਾਨੂੰ ਟਿਕਟ ਦਾ ਪ੍ਰਾਈਜ਼ ਪਤਾ ਕਰਦੇ ਹਾਂ, ਮਨਿੰਦਰ ਬਾਈ ਪਤਾ ਕਰਨ ਗਏ ਹੋਏ ਆ, ਕਿਉਂਕਿ ਉਹ ਸ਼ਹਿਰ ਚ ਆਉਂਦੇ ਜਾਂਦੇ ਰਹਿੰਦੇ ਆ, ਘੁਮਾਉਂਦੇ ਰਹਿੰਦੇ ਆ ਜਿਹੜੇ ਵੀ ਉਹਨਾਂ ਕੋਲੇ ਆਉਂਦੇ ਆ, ਹਨਾ, ਕਿ ਕਿਵੇਂ ਕਿਵੇਂ ਘੁੰਮਿਆ ਜਾ ਸਕਦਾ ਅੱਗੇ, ਉਹ ਨਾਲ ਨਾਲ ਤੁਹਾਨੂੰ ਦੱਸਦੇ ਆ। ਸਟੇਸ਼ਨ ਤੋਂ ਬਾਹਰ ਨਿਕਲਣ ਸਾਰ ਹੀ ਨਾ ਇਹੋ ਜਿਹੇ ਟਿਕਟ ਆਫਿਸ ਬਣੇ ਹੋਏ ਆ ਜਿੱਥੇ ਤੁਹਾਨੂੰ ਬੋਟ ਦੀਆਂ ਟਿਕਟਸ ਤੁਸੀਂ ਲੈ ਸਕਦੇ ਹੋ। ਸਾਰਾ ਇਹ ਟਾਈਮ ਟੇਬਲ ਵੀ ਲੱਗਿਆ ਹੁੰਦਾ ਹੈਗਾ ਸਕਰੀਨ ਤੇ। ਇਹ ਵੀ ਬੱਸਸ ਵਾਲਾ ਕੰਮ ਹੀ ਹੈ, ਜਿਵੇਂ ਬੱਸਾਂ ਚੱਲਦੀਆਂ ਵੀ ਇੰਨੇ ਵਜੇ ਇੱਧਰ ਨੂੰ ਬੱਸ ਆਉਣੀ ਹੈ। ਇਹ ਛੋਟੇ ਛੋਟੇ ਆਈਲੈਂਡ ਆ, ਆਈਲੈਂਡ ਨੂੰ ਜਾਂਦੀ ਹੈ ਤੇ ਕਿਸ਼ਤੀਆਂ ਆ ਇਹਨਾਂ ਦੇ, ਮਤਲਬ ਬੱਸ ਕਿਸ਼ਤੀ ਦਾ ਅੱਡਾ ਕਹਿ ਸਕਦੇ, ਮੈਂ ਬੱਸ ਅੱਡਾ ਕਹਿਣ ਲੱਗਿਆ ਸੀ। ਇਹ ਕਿਸ਼ਤੀਆਂ ਦੇ ਅੱਡੇ ਬਣੇ ਹੋਏ ਆ ਜਿਹੜੇ ਇਹੋ ਜਿਹੇ। ਤੇ ਥੋੜ੍ਹਾ ਜਿਹਾ ਤੁਹਾਨੂੰ ਅੰਦਰੋਂ ਦਿਖਾ ਦੇਣਾ। ਤੇ ਵੈਸੇ ਅਸੀਂ ਟਿਕਟ ਵੀ ਲੈਣੀ ਹੈ ਤੇ ਟਿਕਟ ਪਤਾ ਕਰਦੇ ਹਾਂ ਜੀ ਪਹਿਲਾਂ ਤਾਂ ਕਿੰਨੇ ਦੀ ਕਿੰਨੇ ਦੀ ਟਿਕਟ ਪੈਂਦੀ ਹੈਗੀ। ਜਿਵੇਂ ਦੱਸਿਆ ਪਾਣੀ 'ਚ ਵਸਿਆ ਸ਼ਹਿਰ ਹੈ ਸਾਰਾ, ਇਹੋ ਜਿਹਾ ਲੱਕੜਾਂ ਲਾਈਆਂ ਹੋਈਆਂ ਜਿਨ੍ਹਾਂ ਨਾਲ ਮਤਲਬ ਇਹ ਥੱਲੇ ਵਸਾਇਆ। ਅੱਗੇ ਅੱਗੇ ਜਾ ਕੇ ਤੁਹਾਨੂੰ ਦੱਸ ਦਿਆਂਗੇ।
ਹੂੰ
ਜਿਹੜੀ ਇਹਦੀ ਟਿਕਟ ਆ ਉਹ ਵੀਹ ਯੂਰੋ ਦਾ ਪਾਸ ਹੈਗਾ ਵਨ ਡੇ ਦਾ, ਤੇ ਪਰ ਪਰਸਨ ਕਹਿ ਰਹੇ ਹਾਂ, ਜਿਵੇਂ ਅਸੀਂ ਲੈਣਾ ਸੱਠ ਯੂਰੋ ਦਾ, ਸਾਡਾ ਤਿੰਨਾਂ ਜਣੇ ਦਾ ਪਾਸ ਬਣ ਜਾਣਾ ਹੈਗਾ। ਤੇ ਅਸੀਂ ਚੌਵੀ ਘੰਟੇ 'ਚ ਕਿਤੇ ਮਰਜ਼ੀ ਫਿਰ ਸਕਦੇ ਹਾਂ ਪੂਰੇ ਵੈਨਿਸ 'ਚ। ਜਿਹੜੀ ਪਬਲਿਕ ਟਰਾਂਸਪੋਰਟ ਆ ਉਹ ਸਾਡੇ ਲਈ ਬਿਲਕੁਲ ਫ੍ਰੀ ਹੋ ਜਾਊਗੀ। ਪਰ ਬਾਈ ਕਹਿੰਦੇ ਆ ਵੀ ਆਪਾਂ ਤੁਰ ਕੇ ਚੱਲ।
ਤੁਰ ਕੇ ਫਾਇਦਾ ਵੇ, ਕਿਉਂਕਿ ਫਿਰ ਜ਼ਿਆਦਾ ਚੀਜ਼ਾਂ ਅਸੀਂ ਵੇਖਾਂਗੇ ਨਾ।
ਹਾਂਜੀ ਹਾਂਜੀ
ਇਦਾਂ ਇਹ ਇਹ ਬੰਦੇ ਉਹ ਲੈਂਦੇ ਜਿਹੜੇ ਕੰਮ ਕਰਦੇ ਨੇ ਇੱਥੇ ਬਾਰਾਂ ਤੇ, ਰੈਸਟੋਰੈਂਟਾਂ ਤੇ, ਜਾਂ ਜਿਹੜੇ ਟਾਪੂ ਛੋਟੇ ਛੋਟੇ ਜਿਨ੍ਹਾਂ ਤੇ ਰਹਿੰਦੇ ਨੇ, ਉਹ ਲੈ ਲੈਂਦੇ ਨੇ ਟੈਕਸੀ ਟੁਕਸੀ।
ਠੀਕ ਹੈ, ਹਾਂਜੀ। ਤੇ ਆਪਾਂ ਨੂੰ ਜ਼ਿਆਦਾ ਘੁੰਮ ਤੁਰ ਤੁਰ ਕੇ।
ਆਪਾਂ ਘੁੰਮ ਕੇ ਤੁਰ ਕੇ ਸਾਨੂੰ ਫਾਇਦਾ ਵੇ।
ਹੂੰ ਜਿਹੜਾ ਇਹ ਸ਼ਹਿਰ ਹੈ ਨਾ ਵੈਨਿਸ, ਤੇ ਇਹ ਆਈਲੈਂਡ ਦਾ ਪੂਰਾ ਇੱਕ ਸਮੂਹ ਆ, ਛੋਟੇ ਛੋਟੇ ਆਈਲੈਂਡ ਹੈ ਤੇ ਇੱਕ ਸੌ ਵੀਹ ਤੋਂ ਉੱਪਰ ਆਈਲੈਂਡ ਦੱਸਦੇ ਆ, ਤੇ ਜਿਨ੍ਹਾਂ ਨੂੰ ਛੋਟੇ ਛੋਟੇ ਪੁਲਾਂ ਦੇ ਨਾਲ ਜੋੜਿਆ ਹੋਇਆ ਹੈ। ਇਸ ਤਰ੍ਹਾਂ ਦਾ ਜਿਹੜੇ ਆ ਪੁਲ ਤੁਹਾਨੂੰ ਦਿਖ ਰਹੇ ਆ, ਸਾਢੇ ਚਾਰ ਸੌ ਤੋਂ ਉੱਪਰ ਪੁਲ ਆ, ਤੇ ਇਹ ਪੁਲਾਂ ਦੇ ਨਾਲ ਆਪਸ 'ਚ ਸਾਰੇ ਆਈਲੈਂਡ ਨੂੰ ਜੋੜ ਕੇ ਮਤਲਬ ਇਹ ਸ਼ਹਿਰ ਨੂੰ ਬਣਾਇਆ ਗਿਆ, ਤੇ ਜਿਹ 'ਚ ਲੋਕ ਤੁਰ ਫਿਰ ਕੇ ਜਾਂ ਮਤਲਬ ਬੋਟਸ ਰਾਹੀਂ ਸਾਰਾ ਸ਼ਹਿਰ ਘੁੰਮਦੇ ਆ, ਇਹਨੂੰ ਦੇਖਦੇ ਆ। ਕਿਆ ਬਾਤ ਆ ਯਾਰ, ਦੇਖੋ ਕਿੱਡਾ ਸੋਹਣਾ ਕਮਾਲ ਦਾ ਵਿਊ ਆ। ਤੇ ਜਿਹੜਾ ਵੈਨਿਸ ਆ ਨਾ, ਇਹਨੂੰ ਸਿਟੀ ਆਫ ਕੈਨਲਸ ਵੀ ਕਿਹਾ ਜਾਂਦਾ ਹੈਗਾ, ਤੇ ਡੇਢ ਸੌ ਤੋਂ ਵੱਧ ਨਦੀਆਂ, ਮਤਲਬ ਇਸ ਤਰ੍ਹਾਂ ਦੇ ਛੋਟੇ ਛੋਟੇ ਜਿਹੜੇ ਨਾਲੇ ਆ, ਉਹ ਇਹ ਸ਼ਹਿਰ 'ਚ ਵਗਦੇ ਆ। ਇਸੇ ਕਰਕੇ ਇਹ ਸ਼ਹਿਰ ਨੂੰ ਇਹ ਨਾਮ ਦਿੱਤਾ ਗਿਆ ਹੈਗਾ। ਥੋੜ੍ਹੀ ਥੋੜ੍ਹੀ ਦੂਰ ਹੀ ਤੁਹਾਨੂੰ ਕੁਛ ਇਸ ਤਰ੍ਹਾਂ ਦਾ ਵਿਊ ਦੇਖਣ ਨੂੰ ਮਿਲੂਗਾ। ਤੇ ਇਹ ਸ਼ਹਿਰ 'ਚ ਜਿਵੇਂ ਤੁਹਾਨੂੰ ਦੱਸਿਆ ਸੜਕ ਇੱਕ ਵੀ ਨਹੀਂ ਹੈਗੀ, ਤੇ ਪਾਣੀ ਦੇ ਰਸਤੇ ਵਾ, ਸੜਕਾਂ ਦੀ ਥਾਂ ਇਹ ਪਾਣੀ ਤੁਰਿਆ ਫਿਰਦਾ। ਤੇ ਜੇ ਤੁਸੀਂ ਤੁਰ ਕੇ ਜਾਣਾ ਵੀ ਹੈ ਤਾਂ ਛੋਟੀਆਂ ਛੋਟੀਆਂ ਪਗਡੰਡੀਆਂ ਨਾਲ ਜਾਂਦੀ ਹੈ, ਪਗਡੰਡੀ ਤੋਂ ਤੁਸੀਂ ਤੁਰ ਕੇ ਇੱਧਰ ਉੱਧਰ ਜਾ ਸਕਦੇ ਹੋ। ਇੱਧਰਲੇ ਪਾਸੇ ਵੀ ਦੇਖੋ, ਇੱਧਰ ਵੀ ਮਤਲਬ ਜਿਹੜੇ ਘਰ ਹੈ ਇਸ ਤਰ੍ਹਾਂ ਦੇ। ਇੱਥੇ ਇੱਥੇ ਘਰ ਹੁੰਦਾ ਕਿਸੇ ਦਾ, ਤੇ ਸਾਹਮਣੇ ਦਰਵਾਜ਼ੇ ਦੇ ਸਾਹਮਣੇ ਬਿਲਕੁਲ ਪਾਣੀ ਹੈਗਾ, ਤੇ ਪਰਸਨਲ ਬੋਟਸ ਰੱਖੇ, ਜਿਵੇਂ ਆਪਣੇ ਘਰੇ ਆਪਾਂ ਸਕੂਟਰ, ਮੋਟਰਸਾਈਕਲ, ਕਾਰਾਂ ਰੱਖਦੇ ਹਾਂ, ਤੇ ਇੱਥੇ ਉਹ ਕਿਸ਼ਤੀ ਖੜੀ ਹੈ, ਘਰੋਂ ਨਿਕਲਦੇ ਆ, ਕਿਸ਼ਤੀ 'ਚ ਬਹਿੰਦੇ ਆ ਤੇ ਇੱਧਰ ਉੱਧਰ ਚਲੇ ਜਾਂਦੇ ਆ।
ਪਰਸਨਲ ਕਿਸ਼ਤੀਆਂ ਵੀ ਰੱਖੀਆਂ।
ਤੇ ਬਾਈ ਡੀਪ ਕਿੰਨਾ ਹੈ ਜਿਹੜਾ ਪਾਣੀ ਆ, ਮਤਲਬ ਡੂੰਘਾ?
ਇਹ ਇਹ ਤੇ ਕਿਨਾਰਾ ਵੇ ਸਮੁੰਦਰ ਦਾ, ਇੰਨਾ ਨਹੀਂ ਡੀਪ ਹੈ, ਪਰ ਤਾਂ ਹੀ ਸ਼ਹਿਰ ਵਸਾਇਆ ਨਾ, ਕਿਉਂਕਿ ਡੀਪ ਨਹੀਂ ਸੀ ਹੈ ਇੱਥੇ।
ਅੱਛਾ ਜੀ, ਹਾਂਜੀ, ਅੱਛਾ ਜੀ।
ਹਾਂਜੀ
ਤੇ ਮਤਲਬ ਵੈਸੇ ਡੂੰਘਾ ਤਾਂ ਹੋਣਾ ਹਨਾ?
ਹਾਂ, ਥੋੜਾ ਬਹੁਤਾ ਹੈ ਡੂੰਘਾ।
ਡੂੰਘਾ ਥੋੜਾ ਬਹੁਤਾ ਅੱਠ ਦਸ ਫੁੱਟ ਤਾਂ ਹੋਣਾ ਹੀ।
ਹਾਂ, ਇੰਨਾ ਕੁ ਤੇ ਹੈ।
ਠੀਕ ਹੈ। ਤੇ ਇੱਕ ਵੀ ਇੱਕ ਵੀ ਸੜਕ ਨਹੀਂ ਹੈਗੀ ਇਹ 'ਚ ਪੂਰੇ ਸ਼ਹਿਰ 'ਚ ਇੱਕ ਵੀ ਸੜਕ ਨਹੀਂ ਹੈਗੀ।
ਨਾ ਨਾ, ਸੜਕ ਕੋਈ ਨਹੀਂ, ਕੋਈ ਨਾ, ਸਾਰੀਆਂ ਨਦੀਆਂ ਲਿੰਕ ਕਰਦੀਆਂ ਆ ਪੁੱਲ ਹੈ ਜੀ।
ਤੁਹਾ ਤੁਹਾਡਾ ਕਹਿਮਾ ਕਿਹੜਾ ਇੱਥੇ? ਤੁਹਾਡਾ ਕਹਿਮਾ ਕਿਹੜਾ? ਤੁਸੀਂ ਤਾਂ ਆਉਂਦੇ ਹੀ ਰਹਿੰਦੇ ਹੋ, ਮਤਲਬ ਚੱਕਰ ਤੁਹਾਡਾ ਤਾਂ ਲੱਗਦਾ ਹੀ ਰਹਿੰਦਾ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੂੰ ਪਰ ਦੇਖਣ ਨੂੰ ਯਾਰ ਸੱਚੀ ਵਾਕਈ ਬੜਾ ਸੋਹਣਾ ਲੱਗ ਰਿਹਾ ਸ਼ਹਿਰ। ਕਿਸ਼ਤੀ ਜਾਣ ਵਾਲਾ ਨਹੀਂ ਸੀਗਾ, ਜਿਵੇਂ ਅਸੀਂ ਇੱਥੋਂ ਕਿਸ਼ਤੀ ਚਲੇ ਜਾਂਦੇ ਤੇ ਤੁਰ ਫਿਰ ਕੇ ਦੇਖਣ ਵਾਲਾ। ਹੁਣ ਅੱਗੇ ਜਾਂਦੇ ਹਾਂ ਤੇ ਤੁਰ ਫਿਰ ਕੇ ਹੋਰ ਅੱਗੇ ਦੇਖਦੇ ਹਾਂ। ਜਿਸ ਤਰ੍ਹਾਂ ਆਪਣੇ ਕਸ਼ਮੀਰ ਹੈ ਨਾ, ਤੁਸੀਂ ਕਸ਼ਮੀਰ ਦੇ ਨੂੰ ਸਿਮਿਲਰ ਰੱਖ ਸਕਦੇ ਹੋ। ਤੇ ਜਿਵੇਂ ਡੱਲ ਲੇਕ ਦਾ ਜਿਹੜਾ ਪਿਛਲਾ ਪਾਸਾ, ਡੱਲ ਲੇਕ 'ਚ ਲੋਕ ਵੱਸਦੇ ਆ ਤੇ ਉੱਥੇ ਕਿਸ਼ਤੀਆਂ ਦੀ ਸਾਰਾ ਵਪਾਰ ਹੁੰਦਾ, ਕਿਸ਼ਤੀਆਂ ਦੀ ਸਾਰਾ ਢੋਂਦੇ ਆ, ਆਵਾਜਾਈ ਸਾਰੀ ਕਿਸ਼ਤੀਆਂ ਦੀ ਹੁੰਦੀ ਹੈ। ਤੇ ਉਸੇ ਤਰ੍ਹਾਂ ਇੱਥੇ ਹੈ, ਬਸ ਇਹ ਯੂਰਪ 'ਚ ਹੈ, ਵੈਨਿਸ ਹੈ ਤੇ ਪਾਣੀ 'ਚ ਵਸਦਾ ਇੱਕੋ ਇੱਕ ਸ਼ਹਿਰ ਹੈ ਜਿਹੜਾ ਪਾਣੀ 'ਚ ਵਸਦਾ ਹੈਗਾ। ਪਾਣੀ 'ਚ ਵੈਸੇ ਹੋਰ ਵੀ ਸ਼ਹਿਰ ਹੈ, ਜਿਵੇਂ ਐਮਸਟਰਡਮ ਹੈਗਾ ਨੈਦਰਲੈਂਡ 'ਚ ਹੈ ਨਾ ਬਾਈ, ਉਹ ਵੀ ਪਾਣੀ 'ਚ ਹੀ ਹੈ ਮੇਰੇ ਖਿਆਲ 'ਚ, ਹੈ ਨਾ?
ਹਾਂਜੀ ਹਾਂਜੀ, ਐਮ ਐਸ ਪਾਣੀ 'ਚ ਥੋੜਾ ਜਿਹਾ ਹੈ ਵੇ ਉੱਥੇ।
ਪਰ ਹਾਂਜੀ, ਉਹਦੇ 'ਚ ਨਦੀਆਂ ਨੁਦੀਆਂ ਵੈਸੇ ਲੰਘਦੀਆਂ।
ਹਾਂ, ਨਦੀ ਲੰਘਦੀ ਉੱਥੇ, ਕਾਫੀ ਵੱਡੀ ਉਹ ਲੰਘ।
ਹਾਂਜੀ, ਪਰ ਇਹ ਟੋਟਲੀ ਪਾਣੀ 'ਚ ਹੈ।
ਹਾਂਜੀ, ਇਹ ਟੋਟਲੀ ਪਾਣੀ, ਇਹ ਤੇ ਕਿਨਾਰੇ ਤੇ ਬਣਾਇਆ ਗਿਆ ਨਾ, ਸਮੁੰਦਰ ਦੇ ਕਿਨਾਰੇ ਤੇ।
ਹਾਂਜੀ, ਤੇ ਬਾਕੀ ਜਿਹੜਾ ਐਮਸਟਰਡਮ ਹੈ ਉਹਦਾ 'ਚ ਇਹ ਆ, ਉੱਥੇ ਕਾਰਾਂ, ਸਕੂਟਰ, ਸਾਈਕਲ, ਉੱਥੇ ਸਾਰਾ ਕੁਝ ਹੀ ਚੱਲਦਾ। ਤੇ ਇੱਥੇ ਜਿਵੇਂ ਤੁਹਾਨੂੰ ਦੱਸਿਆ, ਇੱਥੇ ਕੁਝ ਵੀ ਨਹੀਂ ਚੱਲਦਾ, ਇਹ ਸਿਰਫ ਪੈਦਲ ਦੇਖਣਾ ਪੈਣਾ। ਇਸੇ ਕਰਕੇ ਯੂਨੀਕ ਇੱਕੋ ਇੱਕ ਸ਼ਹਿਰ ਆ ਜਿਹੜਾ ਇੰਨਾ ਯੂਨੀਕ ਆ, ਮਤਲਬ ਸਾਰੇ ਹੀ ਪਾਣੀ 'ਚ ਹੈਗਾ
ਬਿਲਕੁਲ। ਬਾਕੀ ਬਾਲੀਵੁੱਡ ਦੀਆਂ ਬੜੀਆਂ ਫਿਲਮਾਂ ਬਣੀਆਂ ਭਾਜੀ ਇੱਥੇ, ਬਹੁਤ ਜ਼ਿਆਦਾ।
ਇੱਥੇ। ਅੱਛਾ, ਐਮਸਟਰਡਮ ਤਾਂ ਮੈਨੂੰ ਪਤਾ, ਇੱਥੇ ਕਿਹੜੀ ਕਿਹੜੀ ਬਣੀ ਆ?
ਇੱਥੇ ਬਣੀ ਆਪਣੀ ਕਮਬਖਤ ਇਸ਼ਕ, ਉਹਦੀ ਅਕਸ਼ੇ ਕੁਮਾਰ ਦੀ, ਐਲਾਨ ਅਮਿਤਾਭ ਬੱਚਨ ਦੀ ਇੱਕ ਪੁਰਾਣੀ ਬਣੀ ਹੈ।
ਅੱਛਾ ਅੱਛਾ ਅੱਛਾ, ਹਾਂਜੀ ਹਾਂਜੀ,
ਉਹ ਜਿਹੜੀ ਆ ਬੋਰਡ ਜੀ ਨਹੀਂ ਆ ਜਿਹੜੀ ਲੈ ਕੇ ਜਾਂਦੇ ਪਏ, ਉਹਦੇ ਚ ਗਾਣਾ ਗਾਉਂਦਾ ਹੁੰਦਾ ਬੜਾ ਮਸ਼ਹੂਰ ਇੱਕ, ਉਹਦੇ ਚ ਜਿਹੜੀ ਐਕਟਰ ਨਹੀਂ ਨਾ ਪ੍ਰਵੀਨ ਕੀ ਹੀ, ਉਹ ਬੈਠੀ ਹੁੰਦੀ ਉਹਦੇ ਨਾਲ।
ਅੱਛਾ, ਹਾਂਜੀ, ਪ੍ਰਵੀਨ ਭਾਟਾ
ਹਾਂ, ਸ਼ਾਇਦ ਉਹੀ ਹੈ। ਨਹੀਂ, ਪ੍ਰਵੀਨ ਭਾਟੜਾ ਨਹੀਂ, ਉਹ ਪੰਜਾਬੀ
ਉਹਦਾ ਪੰਜਾਬੀ ਦੀ ਪੰਜਾਬੀ ਦੀ ਸਿੰਗਰ ਉਹਦਾ ਪ੍ਰਵੀਨ ਬੌਬੀ ਸੀ ਮੈਂ, ਪ੍ਰਵੀਨ ਬੌਬੀ।
ਬੋਬੀ। ਹਾਂ, ਪ੍ਰਵੀਨ ਬੋਬੀ, ਬਿਲਕੁਲ ਬਿਲਕੁਲ, ਉਹੀ ਉਹੀ।
ਹਾਂਜੀ ਹਾਂਜੀ ਹਾਂਜੀ।
ਤੇ ਜਿੰਨੇ ਆ ਤੁਸੀਂ ਘਰ ਦੇਖ ਰਹੇ ਹੋ, ਬਹੁਤ ਪੁਰਾਣੇ ਆ, ਇਹਨਾਂ 'ਚ ਅੱਜ ਵੀ ਲੋਕ ਵੱਸਦੇ ਆ। ਤੇ ਜਿਹੜਾ ਇਹ ਸ਼ਹਿਰ ਸੀਗਾ, ਇਹ ਪੰਜਵੀਂ ਸਦੀ ਦੇ ਵਿੱਚ ਵਸਾਇਆ ਗਿਆ ਸੀ, ਪੰਦਰਾਂ ਸੌ ਸੋਲਾਂ ਸੌ ਸਾਲ ਪੁਰਾਣਾ ਇਹ।
ਵੈਨਿਸ ਨੂੰ ਨਾ ਵੈਸੇ ਕਿਹਾ ਤਾਂ ਸ਼ਹਿਰ ਜਾਂਦਾ, ਪਰ ਮੈਨੂੰ ਲੱਗਦਾ ਇਹਨੂੰ ਪਿੰਡ ਕਿਹਾ ਜਾ ਸਕਦਾ ਇੱਕ। ਇਹ ਛੋਟਾ ਜਿਹਾ ਵੈਸੇ ਹੈ ਤਾਂ ਆਈਲੈਂਡ ਹੀ ਹੈ, ਪਿੰਡ ਹੈ। ਤੇ ਜਿੱਥੇ ਤਾਂ ਉਹ ਪਾਣੀ ਵਾਲੀਆਂ ਗਲੀਆਂ ਨੇ ਉਹ ਹੈਗੀਆਂ, ਉਸ ਤੋਂ ਇਲਾਵਾ ਇਹੋ ਜਿਹੀਆਂ ਗਲੀਆਂ, ਇਹੋ ਜਿਹੇ ਤੁਹਾਨੂੰ ਘਰ ਪੁਰਾਣੇ ਆ, ਕਈ ਥਾਵਾਂ ਤਾਂ ਜਿਵੇਂ ਆਪਾਂ ਕਹਿੰਦੇ ਹਾਂ ਪਲਸਤਰ ਵੀ ਨਹੀਂ ਹੋਇਆ ਹੋਇਆ ਹੈ ਨਾ, ਇਸ ਤਰ੍ਹਾਂ ਦੇ ਘਰ ਤੁਹਾਨੂੰ ਆਹ ਸਾਰਾ ਆਲਾ ਦੁਆਲਾ ਦੇਖਣ ਨੂੰ ਮਿਲੂਗਾ। ਤੇ ਇੱਥੇ ਬਈ ਜਿਵੇਂ ਨੂੰ ਜਿਵੇਂ ਪੁਰਾਣਾ ਰੈਨੋਵੇਟ ਨਹੀਂ ਕਰਦੇ ਇਹਨਾਂ ਨੂੰ, ਗਲੀਆਂ ਨੂੰ ਜਾਂ ਘਰਾਂ ਨੂੰ, ਮਤਲਬ?
ਇਹ ਲੱਗਦਾ ਰਿਪਨ ਵੀਰੇ ਤੈਨੂੰ ਕੰਧਾਂ ਵੇਖ ਕੇ ਇਹਨੂੰ ਕੋਈ ਰੈਨੋਵੇਟ ਕਰ?
ਨਾ, ਬਿਲਕੁਲ ਵੀ ਨਹੀਂ ਲੱਗਦਾ।
ਹਾਂ, ਨਹੀਂ, ਰੈਨੋਵੇਟ ਤਾਂ ਨਹੀਂ ਕਰਦੇ, ਪਰ ਸਰਕਾਰ ਥੋੜੀ ਬਹੁਤੀ ਹੈਲਪ ਕਰਦੀ ਰਹਿੰਦੀ।
ਅੱਛਾ, ਸਰਕਾਰ ਥੋੜੀ ਬਹੁਤੀ ਹੈਲਪ ਕਰਦੀ।
ਹਾਂ
ਮੈਂ ਕਿਹਾ ਜਿਵੇਂ ਐਡਾ ਯੂਨੀਕ ਸਿਟੀ ਆ, ਲੋਕ ਦੇਖਣ ਆਉਂਦੇ ਆ, ਸਾਂਭ ਕੇ ਰੱਖਣਾ ਚਾਹੀਦਾ।
ਔਰ ਇੰਨੇ ਸੌ ਸਾਲ ਪੁਰਾਣਾ ਵੀ ਹੈ ਨਾ ਨਾਲੇ ਜਿਵੇਂ।
ਹਾਂਜੀ,
ਬਿਲਕੁਲ ਬਿਲਕੁਲ,
ਤੇ ਸਾਰੀਆਂ ਗਲੀਆਂ ਇਸੇ ਤਰ੍ਹਾਂ ਹੀ ਆ ਬਸ।
ਇਸੇ ਤਰ੍ਹਾਂ ਹੀ।
ਜਿੰਨੇ ਨਾ ਇਹ ਤੁਹਾਨੂੰ ਪੁਰਾਣੇ ਘਰ ਦਿਖ ਰਹੇ ਆ, ਇਹਨਾਂ ਦੇ ਵਿੱਚ ਇਹ ਮਤਲਬ ਰੈਸਟੋਰੈਂਟ ਵੀ ਆ, ਹੋਟਲਸ ਵੀ ਹੈ, ਰੈਜ਼ੀਡੈਂਸ਼ੀਅਲ ਏਰੀਆ ਵੀ ਹੈ, ਅਲੱਗ-ਅਲੱਗ ਤਰ੍ਹਾਂ ਦੇ ਪਰਪਸ ਨਾਲ ਵਰਤਿਆ ਜਾਂਦਾ। ਤੁਸੀਂ ਇਸ ਸਿਟੀ 'ਚ ਆ ਕੇ ਇੱਥੇ ਰਹਿ ਵੀ ਸਕਦੇ ਹੋ, ਹੋਟਲ ਵੀ ਲੈ ਸਕਦੇ ਹੋ। ਪਰ ਅਸੀਂ ਤਾਂ ਅੱਜ ਸਵੇਰੇ ਦੇਖਣ ਆਏ ਹਾਂ ਬਾਈ ਦੇ ਵਿਸੈਂਚਾ ਤੋਂ, ਬਾਈ ਵਿਚੈਂਸਾ।
ਵਿਚੇਂਸਾ।
ਅਸੀਂ ਵਿਚੈਂਸਾ ਇੱਥੋਂ ਚਾਲੀ ਕੁ ਮਿੰਟ ਦੀ ਦੂਰ ਹੈ। ਬਾਈ ਦਾ ਜਿਹੜਾ ਪਿੰਡ ਹੈ, ਘਰ ਜਿੱਥੇ ਰਹਿੰਦੇ ਆ, ਚਾਲੀ ਕੁ ਮਿੰਟ ਦੀ ਡਿਸਟੈਂਸ ਤੇ ਹੈ। ਇਸੇ ਕਰਕੇ ਅਸੀਂ ਪੂਰਾ ਦਿਨ ਅੱਜ ਲੈ ਕੇ ਆਏ ਹਾਂ, ਸੱਤ ਅੱਠ ਘੰਟੇ ਸ਼ਹਿਰ 'ਚ ਘੁੰਮਣਾ ਤੇ ਅਸੀਂ ਵਾਪਸ ਜਾਣਾ। ਤੇ ਵੈਸੇ ਇੱਥੇ ਜਿਵੇਂ ਦੱਸਿਆ, ਪਲਾਨ ਤੁਸੀਂ ਰਹਿਣ ਦਾ ਵੀ ਕਰ ਸਕਦੇ ਹੋ। ਹੋਪ ਸੋ ਨੈਕਸਟ ਟਾਈਮ ਜਦੋਂ ਅਸੀਂ ਇੱਥੇ ਆਵਾਂਗੇ, ਇੱਥੇ ਰਹਿ ਕੇ ਵੀ ਜਾਵਾਂਗੇ, ਕਿਉਂਕਿ ਆਈਲੈਂਡ ਹੈ ਇਹ ਬਹੁਤ ਜ਼ਿਆਦਾ, ਜਿਵੇਂ ਤੁਹਾਨੂੰ ਦੱਸਿਆ ਇੱਕ ਸੌ ਵੀਹ ਆਈਲੈਂਡ ਹੈ, ਉਹਨਾਂ ਨੂੰ ਇੱਕ ਦਿਨ 'ਚ ਤਾਂ ਨਹੀਂ ਐਕਸਪਲੋਰ ਕੀਤਾ ਜਾ ਸਕਦਾ ਸਾਰੇ ਏਰੀਏ ਨੂੰ। ਸ਼ੁਰੂ 'ਚ ਤੁਹਾਨੂੰ ਦੱਸਿਆ ਸੀ ਨਾ ਕਿ ਸਾਢੇ ਚਾਰ ਸੌ ਪੁਲ ਆ, ਸਾਢੇ ਚਾਰ ਸੌ ਪੁਲ 'ਚ ਇੱਥੇ ਛੋਟੇ ਵੱਡੇ ਪੁਲ ਵੀ ਹੁੰਦੇ ਆ, ਤੇ ਜਿਸ ਤਰ੍ਹਾਂ ਦੇ ਇੰਨੇ ਇੰਨੇ ਪੁਲ। ਬਈ ਇਹ ਤਾਂ ਬੜੀ ਨਿੱਕੀ ਗਲੀ ਹੈ ਜੀ।
ਇਹ ਬਹੁਤ ਨਿੱਕੀ, ਇਹਦੇ ਨਾਲ ਵੀ ਤੰਗ ਗਲੀਆਂ ਨੇ, ਇਹਦੇ ਨਾਲ ਵੀ ਜ਼ਿਆਦਾ ਤੰਗ ਨੇ।
ਅੱਛਾ, ਇਹਦੇ ਨਾਲੋਂ ਵੀ ਤੰਗ ਹੈਗੀ ਆ। ਕਿਤੇ ਦੇਖੋ ਬਹੁਤ ਚੌੜੀਆਂ ਗਲੀਆਂ, ਛੋਟੀਆਂ ਗਲੀਆਂ ਤੇ ਇਹੋ ਜਿਹੀਆਂ। ਇਹਦੇ ਵਿੱਚ ਵੀ ਕਿਸ਼ਤੀਆਂ ਚੱਲਦੀਆਂ ਹਨਾ।
ਹਾਂ, ਨਿਕਲ ਜਾਂਦੀ ਇਹਦੇ ਚੋਂ ਛੋਟੀ ਜਿਹੀ ਨਿੱਕੀ ਜਿਹੜੀ ਕਿਸ਼ਤੀ ਪ੍ਰਾਈਵੇਟ।
ਹਾਂਜੀ ਹਾਂਜੀ, ਬਸ ਇਹ ਹੈ ਵੀ ਜਦੋਂ ਤੁਸੀਂ ਇਹ ਸ਼ਹਿਰ 'ਚ ਆ ਕੇ ਤੁਰਦੇ ਜਾਓ, ਤੁਰਦੇ ਜਾਓ, ਤੁਰਦੇ ਰਹੋ ਸਾਰਾ ਦਿਨ। ਜਿਵੇਂ ਮੈਂ ਸ਼ੁਰੂ 'ਚ ਕਿਹਾ ਸੀ ਨਾ ਕਿ ਤੇ ਤੁਸੀਂ ਇਹਨੂੰ ਡਲ ਲੇਕ ਦੇ ਸਿਮਿਲਰ ਰੱਖ ਸਕਦੇ ਹੋ, ਤੇ ਬਿਲਕੁਲ ਉਹੀ ਹੈ। ਡਲ ਲੇਕ 'ਚ ਵੀ ਜਿਹੜਾ ਘਰਾਂ ਦਾ ਪਾਣੀ ਆਮ ਸੀਵਰੇਜ ਦਾ ਕੁਝ ਹੋਰ, ਉਹ ਡਲ ਲੇਕ ਦੇ ਵਿੱਚ ਪੈਂਦਾ, ਤੇ ਥਾਂ ਥਾਂ ਤੋਂ ਜਿਵੇਂ ਖੁਸ਼ੀ ਨੇ ਪਹਿਲਾਂ ਗੱਲ ਕੀਤੀ ਹੈ ਵੀ ਕਿਤੇ ਕਿਤੇ ਸਮੈਲ ਆਉਂਦੀ ਹੈ, ਇੱਥੇ ਬਹੁਤ ਸਾਰੀ ਜਿੱਥੇ ਹੁਣ ਅਸੀਂ ਬੈਠੇ ਹਾਂ ਤੇ ਸਮੈਲ ਆ ਰਹੀ ਹੈਗੀ, ਤੇ ਕਿਤੇ ਕਿਤੇ ਬਹੁਤ ਜ਼ਿਆਦਾ ਸਾਫ਼ ਆ। ਪਰ ਜਿੰਨਾ ਕਿ ਅਸੀਂ ਹੁਣ ਤੱਕ ਇਹ ਘੁੰਮ ਲਿਆ ਨਾ, ਇਹ ਸ਼ਹਿਰ ਵਾਕਈ ਕਮਾਲ ਆ, ਬਹੁਤ ਸੋਹਣਾ ਦੇਖਣ ਵਾਲਾ ਹੈਗਾ। ਮਤਲਬ ਜਿਵੇਂ ਇੱਕ ਤਾਂ ਐਂ ਹੁੰਦਾ ਨਾ, ਕਈ ਥਾਵੇਂ ਆ ਕੇ ਐਂ ਲੱਗਦਾ ਵੀ ਕੁਝ ਚੀਜ਼ਾਂ ਓਵਰ ਰੇਟਡ ਜਿਹੀਆਂ ਜਾਂ ਓਵਰ ਹਾਈਪਡ ਹੁੰਦੀਆਂ, ਵੀ ਓਨਾ ਹੁੰਦਾ ਹੈ ਨਹੀਂ, ਪਰ ਸੱਚੀ ਸਾਨੂੰ ਇਹ ਸ਼ਹਿਰ ਬਹੁਤ ਸੋਹਣਾ ਲੱਗ ਰਿਹਾ। ਜਿਹੜੇ ਇਹ ਸ਼ਹਿਰ 'ਚ ਪਬਲਿਕ ਟਰਾਂਸਪੋਰਟ ਚੱਲਦੀ ਹੈ ਨਾ, ਮਤਲਬ ਬੋਟਸ ਚੱਲਦੀਆਂ, ਉਹ ਇਸ ਤਰ੍ਹਾਂ ਥਾਂ ਥਾਂ, ਜਿਵੇਂ ਅਸੀਂ ਤਾਂ ਪੈਦਲ ਜਾ ਰਹੇ ਹਾਂ, ਤੇ ਥਾਂ ਥਾਂ ਇਹ ਅੱਡੇ ਬਣੇ ਹੋਏ ਆ, ਜਗ੍ਹਾ ਜਗ੍ਹਾ ਰੁੱਕ ਕੇ ਜਾਂਦੀਆਂ। ਤੇ ਤੁਸੀਂ ਜਿਵੇਂ ਥੱਕ ਗਏ, ਜ਼ਰੂਰੀ ਨਹੀਂ ਜਿੱਥੋਂ ਸਟੇਸ਼ਨ ਕੋਲੋਂ ਹੀ ਪਾਸ ਲੈਣਾ, ਤੇ ਇੱਥੇ ਵੀ ਪਾਸਸ ਹੈਗੇ ਆ। ਤੇ ਇੱਥੋਂ ਤੁਸੀਂ ਆ ਮਸ਼ੀਨਸ ਇੱਥੇ ਵੀ ਲੱਗੀਆਂ, ਇੱਥੇ ਤੁਸੀਂ ਕਾਰਡ ਆਪਦਾ ਲੈ ਸਕਦੇ ਹੋ, ਬਾਈ ਕਰ ਸਕਦੇ ਹੋ। ਇਸ ਤਰ੍ਹਾਂ ਦੀ ਇਹ ਪਬਲਿਕ ਬੋਟ ਆਉਂਦੀ ਹੈ। ਇੱਥੇ ਹੁਣ ਦੇਖੋ ਆ ਸਾਰੇ ਲੋਕ ਆਈ ਜਾ ਰਹੇ ਆ ਇਹਦੇ 'ਚ, ਇਹ ਇੱਥੇ ਰੁਕ ਕੇ ਜਾਊ। ਬੱਸਸ ਵਾਲਾ ਕੰਮ ਹੈ ਬੇਸਿਕਲੀ, ਪੰਜ ਪੰਜ ਸੱਤ ਸੱਤ ਮਿੰਟ ਬਾਅਦ ਬੋਟ ਆਉਂਦੀ ਹੈ, ਉਹਦੇ 'ਚ ਬੈਠੋ ਤੇ ਤੁਸੀਂ ਆਪਣਾ ਹੋਰ ਅੱਗੇ ਜਾ ਸਕਦੇ ਹੋ। ਅਦਰਵਾਈਜ਼ ਤੁਰ ਤੁਰ ਕੇ ਤੁਸੀਂ ਇਹਨੂੰ ਦੇਖਦੇ ਜਾਓ, ਦੇਖਦੇ ਜਾਓ।
ਇਟਲੀ ਦਾ ਨਾ ਇਹਨਾਂ ਦਿਨਾਂ 'ਚ ਮੌਸਮ ਬੜਾ ਸੋਹਣਾ ਹੋਇਆ ਹੋਇਆ ਤੇ ਜਿੱਦਣ ਦੇ ਆਏ ਆ ਕੋਈ ਦਿਨ ਸੁੱਕਾ ਨਹੀਂ ਗਿਆ ਕਿ ਮੀਂਹ ਨਾ ਪੈਂਦੇ ਹੋਣ। ਨਾ ਗਰਮੀ ਹੈ ਨਾ ਠੰਡ ਹੈ ਤੇ ਮੀਂਹ ਵੀ ਪੈ ਰਹੇ ਹੈ। ਟੈਂਪਰੇਚਰ ਰਹਿੰਦਾ ਕੋਈ ਵੀਹ ਕੁ ਡਿਗਰੀ, ਵੀਹ ਇੱਕੀ, ਰਾਤ ਨੂੰ ਚੌਦਾਂ ਪੰਦਰਾਂ, ਰਾਤ ਨੂੰ ਠੰਡ ਹੋ ਜਾਂਦੀ ਹੈ। ਦਿਨੇ ਬਹੁਤ ਵਧੀਆ ਸੋਹਣਾ ਘੁੰਮਣ ਫਿਰਨ ਵਾਲਾ ਵੈਦਰ ਹੈ ਤੇ ਪਰਫੈਕਟ ਟਾਈਮ ਹੈ ਯੂਰਪ ਨੂੰ ਐਕਸਪਲੋਰ ਕਰਨ ਦਾ। ਇਕੱਲਾ ਇਟਲੀ ਨਹੀਂ, ਪੂਰੇ ਯੂਰਪ ਦਾ। ਮਈ ਜੂਨ ਮਹੀਨੇ ਤੱਕ, ਜੂਨ ਤੋਂ ਬਾਅਦ ਇੱਥੇ ਗਰਮੀਆਂ ਸਟਾਰਟ ਹੋ ਜਾਣੀਆਂ। ਇਹ ਫਿਰ ਅਸੀਂ ਪੁਰਾਣੀਆਂ ਗਲੀਆਂ 'ਚੋਂ ਹੁੰਦੇ ਹੋਏ ਤੇ ਇੱਥੇ ਜਿਹੜਾ ਚੌੜੀ ਜਰਨੈਲੀ ਸੜਕ ਤੇ ਆ ਗਏ। ਜਰਨੈਲੀ ਸੜਕ ਕਹਿ ਸਕਦੇ ਹਾਂ ਬਾਈ ਇਹਨੂੰ।
ਹਾਂ, ਬਿਲਕੁਲ।
ਤੇ ਇੱਥੇ ਬਾਈ ਇਹਨਾਂ ਨੇ ਜਿਵੇਂ ਇਹ ਸਮੁੰਦਰ 'ਚ ਵਸਿਆ ਹੋਇਆ ਸ਼ਹਿਰ ਹੈ, ਇਹ ਉਹ ਵੀ ਹੁੰਦਾ ਹੋਊਗਾ, ਹੜ੍ਹ ਵੀ ਆਉਂਦੇ ਹੋਣਗੇ ਇੱਥੇ ਡੁੱਬ ਮਤਲਬ?
ਹਾਂਜੀ। ਨਹੀਂ, ਹੜ੍ਹ ਤੇ ਕਦੀ ਨਹੀਂ ਆਏ।
ਹਾਂ, ਵੈਸੇ ਮੈਂ ਪੜ੍ਹਿਆ ਦੋ ਹਜ਼ਾਰ ਉੱਨੀ ਦਾ, ਕਹਿੰਦੇ ਦੋ ਹਜ਼ਾਰ ਉੱਨੀ 'ਚ ਹੜ੍ਹ ਆਏ ਸੀ ਇੱਥੇ, ਪਾਣੀ ਚੜ੍ਹ ਗਿਆ ਸੀਗਾ।
ਪਰ ਅੱਛਾ, ਵੈਨਸ ਉੱਦਾਂ ਤੇ ਬਾਰਿਸ਼ ਜਦੋਂ ਇੱਥੇ ਪੈ ਜੇ ਨਾ, ਲੋ ਹਾਂ ਚੜ ਜਾਂਦੇ ਨੇ, ਗਲੀਆਂ 'ਚ ਪਾਣੀ ਪੂਣੀ ਆ ਜਾਂਦਾ ਵੇ।
ਹਾਂਜੀ, ਵੈਨਿਸ ਡੁੱਬ ਗਿਆ, ਮੀਂਹ ਜ਼ਿਆਦਾ ਜੀ। ਹਾਂ ਹਾਂਜੀ, ਠੀਕ ਹੈ। ਗਲੀਆਂ 'ਚ ਪਾਣੀ
ਪਰ ਇਹ ਨਹੀਂ ਕੋਈ ਨੁਕਸਾਨ ਹੋਇਆ ਹੋਵੇ ਜਿੱਦਾਂ ਕਿ
ਆ, ਮਤਲਬ ਮੇਰੇ ਕਹਿਣ ਤੋਂ ਮਤਲਬ ਇਹੀ ਸੀ ਵੀ ਉੱਪਰ ਪਾਣੀ ਦਾ ਲੈਵਲ ਉੱਪਰ ਚੱਲ ਜਾਂਦਾ।
ਹਾਂ ਹਾਂ ਉਹ ਤੇ ਲੈਵਲ ਵੱਧਦਾ ਰਹਿੰਦਾ ਜਦੋਂ ਬਾਰਿਸ਼ ਹੋ ਪੈ ਜੇ ਨਾ, ਭਾਵੇਂ ਤਿੰਨ ਚਾਰ ਦਿਨ ਲਗਾਤਾਰ ਪੈ ਜੇ ਤਾਂ ਵੀ ਪਾਣੀ ਦਾ ਲੈਵਲ ਉੱਤੇ ਆ ਜਾਂਦਾ।
ਹਾਂਜੀ ਹਾਂਜੀ, ਫਿਰ ਇਹ ਇਹਨਾਂ ਨੂੰ ਡੁੱਬਣ ਦਾ ਖਤਰਾ ਨਹੀਂ ਸ਼ਹਿਰ ਨੂੰ ਜਾਂ ਕਿਵੇਂ ਇਹਨੂੰ
ਮੈਨੂੰ ਲੱਗਦਾ ਆਦੀ ਹੋ ਗਏ ਨੇ ਰੇ।
ਆਦੇ? ਵੈਸੇ ਨਾ ਜਿਹੜਾ ਇਹ ਸ਼ਹਿਰ ਹੈਗਾ ਵੈਨਿਸ, ਤੇ ਹਰ ਸਾਲ ਇਹ ਪਾਣੀ 'ਚ ਵੀ ਡੁੱਬਦਾ ਜਾ ਰਿਹਾ ਹੈ, ਮਤਲਬ ਸਾਲ ਬਰ ਸਾਲ ਹੈਗਾ ਨਾ ਬਾਈ ਮਨਿੰਦਰ, ਇਹ ਕੁਛ ਸੈਂਟੀਮੀਟਰ ਹੈ ਨਾ?
ਹਾਂਜੀ ਹਾਂਜੀ, ਥੋੜਾ ਜਿਹਾ ਨਾ ਧਸਦਾ ਜਾ ਰਿਹਾ,
ਹਾਂਜੀ, ਤੇ ਇਹ ਹੋ ਸਕਦਾ ਕਿ ਸ਼ਾਇਦ ਆਉਣ ਵਾਲੇ ਦੋ ਸੌ ਸਾਲ, ਪੰਜ ਸੌ ਸਾਲ ਜਾਂ ਹਜ਼ਾਰ ਸਾਲ ਨੂੰ ਇਹ ਸ਼ਹਿਰ ਹੈ ਜਿਹੜਾ ਬਿਲਕੁਲ ਹੀ ਖਤਮ।
ਅਲੋਪ ਹੀ ਹੋ ਜੇ, ਪਰ ਹੋ ਸਕਦਾ ਬਚਾ ਵੀ ਸਕਦੇ ਨੇ।
ਹਾਂਜੀ, ਮਤਲਬ ਹਾਂਜੀ
ਕਈ ਵਾਰੀ ਇਹਨਾਂ ਨੂੰ ਕਹਿੰਦੇ ਵੀ ਨੇ ਦੂਸਰੇ ਦੇਸ਼।
ਹਾਂਜੀ
ਮੈਂ ਜਦੋਂ ਛੋਟਾ ਜਿਹਾ ਸੀ ਉਦੋਂ ਪੜ੍ਹਿਆ ਸੀ ਕਿ ਜਾਪਾਨ ਨੇ ਵੀ ਇਹਨਾਂ ਨੂੰ ਕਿਹਾ ਸੀ ਕਿ ਅਸੀਂ ਸਾਨੂੰ ਦੇ ਦਿਓ ਇਹ ਸ਼ਹਿਰ ਦਾ ਠੇਕਾ ਤੇ ਅਸੀਂ ਇਹਨੂੰ ਬਚਾ ਲਾਂਗੇ, ਪਰ ਫਿਰ ਇਹ ਨਹੀਂ ਮੰਨੇ।
ਹਾਂਜੀ, ਠੀਕ ਹੈ, ਵੀ ਅਸੀਂ ਇਹਨੂੰ ਬਚਾ ਲਾਂਗੇ। ਠੀਕ ਹੈ, ਹੂੰ,
ਤੇ ਹੋ ਸਕਦਾ ਬਚਾ ਵੀ ਲੈਣ, ਕਿਉਂਕਿ ਟੈਕਨੋਲੋਜੀ ਅੱਗੇ ਅੱਗੇ ਆਉਂਦੀ ਰਹਿੰਦੀ।
ਸਹੀ ਹੈ। ਪਰ
ਪਰ ਹਾਂ, ਫਿਲਹਾਲ ਇਹ ਇਦਾਂ ਹੀ ਦੱਸਦੇ ਨੇ।
ਸਾਡੇ ਸਾਡੇ ਵੱਲੋਂ ਤਾਂ ਇਹ ਦੁਆਵਾਂ ਹੈ ਮਤਲਬ ਇਹ ਸ਼ਹਿਰ ਨੂੰ, ਕਿਉਂਕਿ ਦੁਨੀਆ ਭਰ ਤੋਂ ਲੋਕ ਇਹ ਪਾਣੀ ਕਰਕੇ ਇਹਦੀ ਖੂਬਸੂਰਤੀ ਇਹ ਸ਼ਹਿਰ ਦੀ ਦੇਖਣ ਆਉਂਦੇ ਆ ਕਿ ਇਹ ਵਸਿਆ ਕਿਵੇਂ ਹੋਇਆ। ਪਰ ਇਹ ਮਤਲਬ ਨਾਲ ਨਾਲ ਖਤਰੇ ਦੀ ਵੀ ਘੰਟੀ ਵੀ ਹੈ, ਕਿਉਂਕਿ ਜਿਵੇਂ ਇਹ ਘਰ, ਹੋਟਲ, ਰੈਸਟੋਰੈਂਟ ਤੁਸੀਂ ਸਾਰੇ ਖੜੇ ਦੇਖ ਰਹੇ ਹੋ ਨਾ, ਇਹਨਾਂ ਦੀ ਇੱਕ ਪਾਣੀ 'ਚ ਜ਼ਿਆਦਾ ਟਾਈਮ ਇਹ ਐਗਜ਼ਿਸਟ ਨਹੀਂ ਕਰ ਸਕਦੇ। ਇਹਨਾਂ ਦੀ ਇੱਕ ਮਤਲਬ ਲਾਈਫ ਹੈ, ਜਦੋਂ ਲਾਈਫ ਖਤਮ ਹੋ ਗਈ ਫਿਰ ਉਹਨੇ ਥੱਲੇ ਜਾਣਾ। ਡੁੱਬਣ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਇਹ ਹੈ ਵੀ ਇਹ ਖੂਬਸੂਰਤ ਜਿਹਾ ਸ਼ਹਿਰ ਤੁਸੀਂ ਜ਼ਰੂਰ ਦੇਖ ਕੇ ਜਾਓ ਵੈਨਿਸ ਨੂੰ, ਬੜਾ ਸੋਹਣਾ ਆਲਾ ਦੁਆਲਾ ਇਹਦਾ। ਇੱਕ ਗੱਲ ਤੁਸੀਂ ਹੋਰ ਸੋਚਦੇ ਹੋਵੋਗੇ ਕਿ ਜਿਹੜੇ ਇਹ ਘਰ ਆ, ਮਤਲਬ ਇਹ ਸਾਰੇ ਖੜੇ ਕਿਵੇਂ ਆ? ਇਹਦੇ ਥੱਲੇ ਨਾ ਇਹ ਓਕ ਦੀ ਮਤਲਬ ਲੱਕੜ ਆ ਸਾਰੀ, ਜਿਹੜਾ ਓਕ ਟਰੀ ਹੁੰਦਾ ਹੈਗਾ। ਤੇ ਇਹਦੇ ਥੱਲੇ ਜਦੋਂ ਇਹ ਸ਼ਹਿਰ ਵਸਾਇਆ ਗਿਆ ਪੰਜਵੀਂ ਸਦੀ ਦੇ ਵਿੱਚ, ਉਦੋਂ ਇੱਥੇ ਦਲਦਲ ਸੀ ਸਾਰੀ, ਤੇ ਦਲਦਲ ਨੂੰ ਮਤਲਬ ਕਵਰ ਕਰਨ ਲਈ ਇਸ ਤਰ੍ਹਾਂ ਦੀ ਲੱਕੜ, ਜਿਵੇਂ ਕਸ਼ਮੀਰ ਤੁਹਾਨੂੰ ਦੱਸਿਆ ਕੀਤਾ ਨਾ, ਇਹਦੇ ਥੱਲੇ ਪਹਿਲਾਂ ਇਹ ਥੱਲੇ ਸਾਰੀ ਲੱਕੜ ਪਾਈ ਗਈ, ਲੱਕੜ ਪਾ ਕੇ ਫਿਰ ਉੱਪਰ ਮਜ਼ਬੂਤੀ ਨਾਲ ਇਹਦੇ ਮਤਲਬ ਜਿਹੜੇ ਉਹ ਘਰ ਹੈ, ਜਿਵੇਂ ਹੁਣ ਉਹ ਸਾਹਮਣੇ ਵਾਲਾ ਉਹ ਹੇਠਾਂ ਉਹਦੇ ਲੱਕੜ ਹੈ, ਸਾਰੀ ਲੱਕੜ ਤੇ ਖੜਾ ਉਹ ਓਕ ਦੇ ਟਰੀ ਦੇ, ਜਿਵੇਂ ਆਹ ਫੱਟਾ ਬਣਾਇਆ ਐਸੇ ਤਰ੍ਹਾਂ ਇਹ ਬਣਾ ਕੇ ਉੱਪਰ ਇਹਦੇ ਇੱਟਾਂ ਜਿਹੜੀਆਂ ਗਈਆਂ ਉਸ ਉਸ ਤਰੀਕੇ ਨਾਲ ਕੁੱਲ ਚੀਜ਼ ਇੱਥੇ ਬਣਾਈ ਹੋਈ ਹੈ। ਸ਼ੁਰੂ 'ਚ ਨਾ ਇਹ ਜਿਹੜਾ ਸ਼ਹਿਰ ਸੀਗਾ ਇਹ ਵਪਾਰੀਆਂ ਦਾ ਜਾਂ ਮਛੇਰਿਆਂ ਦਾ, ਮਤਲਬ ਉਹਨਾਂ ਦਾ ਸੀਗਾ। ਪੰਜਵੀਂ ਸਦੀ ਦੇ ਵਿੱਚ ਉਹੀ ਇੱਥੇ ਰਹਿੰਦੇ ਸੀ, ਕਿਉਂਕਿ ਇੱਕ ਪੋਰਟ ਹੈ ਸਮੁੰਦਰ ਦਾ ਮਤਲਬ ਕੰਢਾ ਹੈਗਾ, ਤਾਂ ਕਰਕੇ ਮੱਛੀਆਂ ਫੜਦੇ ਸੀ, ਵਪਾਰ ਕਰਦੇ ਸੀ। ਉਸ ਤੋਂ ਬਾਅਦ ਇੰਡੀਪੈਂਡੈਂਟ ਸਟੇਟ ਵੀ ਰਿਹਾ, ਮਤਲਬ ਆਪਣੇ ਆਪ 'ਚ ਦੇਸ਼ ਹੁੰਦਾ ਸੀ ਵੈਨਿਸ ਇੱਕ। ਤੇ ਅੱਜ ਬਾਈ ਚੱਲਦੇ ਨਾਲ ਨਾਲ, ਤੇ ਆਪਣੇ ਆਪ 'ਚ ਇੱਕ ਦੇਸ਼ ਹੁੰਦਾ ਸੀਗਾ।
ਚਲੋ ਹਾਂਜੀ।
ਤੇ ਫਿਰ ਇਟਾਲੀਅਨ ਨੇ ਇਹਦੇ ਤੇ ਮਤਲਬ ਰੂਲ ਕੀਤਾ, ਜਾਂ ਮਤਲਬ ਰੋਮਨ ਕਹਿ ਸਕਦੇ ਹੋ ਤੁਸੀਂ, ਉਹਨਾਂ ਨੇ ਇਹਦੇ ਤੇ ਕਬਜ਼ਾ ਕਰ ਲਿਆ।
ਹਾਂ
ਉਸ ਤੋਂ ਬਾਅਦ ਆਸਟਰੀਆ ਨੇ ਵੀ ਇਹਦੇ ਤੇ ਕਬਜ਼ਾ ਕੀਤਾ, ਆਸਟਰੀਆ ਦੇ ਥੱਲੇ ਵੀ ਰਿਹਾ ਕੁਝ ਟਾਈਮ। ਫਿਰ ਫਿਰ ਜਦੋਂ ਟਰਕਿਸ਼ ਅੰਪਾਇਰ ਸੀਗਾ ਜਿਹੜਾ ਤੇ ਉਹ ਆਇਆ, ਉਦੋਂ ਫਿਰ ਇਹ ਰੋਮਨਾਂ ਦੇ ਥੱਲੇ ਆ ਗਿਆ। ਤੇ ਉਸ ਤੋਂ ਬਾਅਦ ਅੱਜ ਕੱਲ੍ਹ ਇਹ ਪੂਰਾ ਇਟਲੀ ਦੇ ਨਾਲ ਹੀ ਹੈ। ਵੈਨਿਸ ਪੈਂਦਾ ਸਮੁੰਦਰ 'ਚ, ਪਰ ਹੈਗਾ ਇਟਲੀ ਦੇ ਨਾਲ ਹੈ। ਇਹਦਾ ਆਪਣਾ ਇੱਕ ਯੂਨੀਕ ਝੰਡਾ ਵੀ ਹੈ। ਤੁਹਾਨੂੰ ਇਹ ਸ਼ਹਿਰ ਦੀਆਂ ਗਲੀਆਂ 'ਚ ਥਾਂ ਥਾਂ ਉਹ ਫਲੈਗ ਜਿਹੜਾ ਵੈਨਿਸ ਦਾ ਇੱਕ ਅਲੱਗ ਤੋਂ ਫਲੈਗ ਹੈ ਇਟਲੀ ਤੋਂ, ਤੇ ਉਹ ਤੁਹਾਨੂੰ ਇੱਥੇ ਦਿਖਾਈ ਦੇਊਗਾ। ਲੰਚ ਦਾ ਟਾਈਮ ਹੋਇਆ ਤੇ ਅਸੀਂ ਆਏ ਹਾਂ ਇੱਕ ਸ਼ਾਪ ਦੇ ਵਿੱਚ, ਤੇ ਇੱਥੇ ਪਿਓਰ ਇਟਾਲੀਅਨ ਕੁਜ਼ੀਨ ਮਿਲਦੀ ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ, ਪੀਜ਼ਾ ਕਾਰਡ ਹੀ ਇਹਨਾਂ ਦੀ ਹੈ ਤੇ ਇਟਾਲੀਅਨ ਦੀ, ਤੇ ਜਿਹੜੇ ਇਟਾਲੀਅਨ ਪੀਜ਼ਾਜ਼ ਹੁੰਦੇ ਆ ਉਹ ਕੁਛ ਇਹੋ ਜਿਹੇ ਹੁੰਦੇ ਆ। ਤੇ ਇਸ ਤੋਂ ਸਾਨੂੰ ਲੱਗਦਾ ਨਹੀਂ ਕੋਈ ਬੈਸਟ ਆਪਸ਼ਨ ਹੋ ਸਕਦੀ ਹੈ ਹੁਣ ਕੁਛ ਖਾਣ ਨੂੰ। ਕਾਫੀ ਪੀਣੀ ਹੈ ਤੇ ਨਾਲ ਜਿਹੜੇ Italian ਪੀਜ਼ੇ ਆ ਖਾਂਦੇ ਆ।
Buongiorno. Mi fai un caffè macchiato?
ਕਈ ਕਹਿੰਦੇ ਹੁੰਦੇ ਨਾ, ਕਹਿੰਦੇ ਯੂਰਪ ਘੁੰਮਣਾ ਸਸਤਾ ਹੀ ਹੈ, ਵੀ ਤੁਸੀਂ ਮਹਿੰਗਾ ਮਹਿੰਗਾ ਕਹਿੰਦੇ ਹੋ, ਚੀਕਾਂ ਮਾਰਦੇ ਹੋ।
È youtuber.
ਤੇ ਅੱਜ ਹੁਣ ਦੇਖਦੇ ਹਾਂ ਬਾਈ ਕਿੰਨੇ ਲੱਗਦੇ ਆ, ਮਾੜਾ ਜਿਹਾ ਦੱਸ ਦਿਓ।
Eh, quanto, scusa?
ਤੇ ਇਹ ਇਹ ਇਟਲੀ ਰਹਿੰਦੇ ਆ ਬਾਈ, ਤੁਸੀਂ ਮੈਨੂੰ ਦੱਸਿਓ ਕਿ ਯੂਰਪ ਘੁੰਮਣਾ ਵਾਕਈ ਮਹਿੰਗਾ ਕਿ ਸਸਤਾ ਹੈ?
ਅਠਾਰਾਂ। ਸਸਤਾ ਹੈ, ਸਸਤਾ ਹੈ। ਇਟਲੀ, ਸਪੇਨ ਵੀ ਸਸਤਾ ਹੈ।
ਇਟਲੀ ਸਸਤਾ ਹੈ, ਯੂਰਪ ਸਵਿਟਜ਼ਰਲੈਂਡ ਜਿਵੇਂ ਅਸੀਂ ਪਹਿਲਾਂ ਆਏ ਸੀ ਮਹਿੰਗਾ ਨਾ, ਵਾਕਈ ਮਹਿੰਗਾ ਨਾ ਹੈ।
ਉਹ ਮਹਿੰਗਾ ਹੈ ਸਵਿਟਜ਼ਰਲੈਂਡ। ਹਾਂਜੀ, ਸਵਿਟ ਵਾਕਈ ਮਹਿੰਗਾ। ਸਵਿਟਜ਼ਰਲੈਂਡ, ਨਾਰਵੇ, ਸਵੀਡਨ।
ਕਈ ਸਾਨੂੰ ਘਰੇ ਬੈਠੇ ਕਈ ਜਾਂਦੇ, ਕਹਿੰਦੇ ਤੁਸੀਂ ਚੀਕਾਂ ਮਾਰਦੇ ਹੋ ਜਾਣ ਕੇ, ਕਹਿੰਦੇ ਕਿ ਜਦੋਂ ਆਏ ਉਦੋਂ ਪਤਾ ਲੱਗੂਗਾ।
ਲੈ ਕਾਹਦੀਆਂ ਚੀਕਾਂ, ਪਤਾ ਲੱਗੇਗਾ ਉਦੋਂ।
ਕਿੰਨੇ ਕੱਟੇ ਆਪਣੇ?
ਇਹ ਅਠਾਰਾਂ ਰੁਪਏ।
ਅਠਾਰਾਂ ਅਠਾਰਾਂ ਜਰੋ ਠੀਕ ਹੈ।
ਹਾਂਜੀ,
ਇੰਨਾ ਇਟਲੀ ਬਾਈ ਵਾਕਈ ਸਸਤਾ।
ਇਹ ਸਸਤਾ। ਇਹ ਤਾਂ ਵੈਨਿਸ ਸੀ, ਆਪਾਂ ਵਾ ਵੈਨਿਸ ਆਏ ਆ ਤਾਂ ਅਠਾਰਾਂ ਰੁਪਏ ਦੀ ਆਈ।
ਹਾਂਜੀ ਹਾਂ,
ਇਹੀ ਸਮਾਨ ਸਾਨੂੰ ਪੰਜ ਰੁਪਏ ਚ ਮਿਲਣਾ ਸੀ ਸਾਡੇ ਸ਼ਹਿਰ ਹੁੰਦੇ।
ਬਾਰੇ ਕਿਤੇ ਵੀ, ਇਹ ਟੂਰਿਸਟ ਸਿਟੀ ਹੈ ਤਾਂ ਕਰਕੇ।
ਹਾਂ, ਤਾਂ ਅਠਾਰਾਂ।
ਤੇ ਅਸੀਂ ਲਿਆ ਹੈਗਾ ਇਟਾਲੀਅਨ ਪੀਜ਼ਾ ਤੇ ਨਾਲ ਕਾਫੀ, ਤੇ ਆ ਦੋ ਕੁਛ ਸਵੀਡਿਸ਼ ਨੇ। ਆ ਬਾਈ ਨੇ ਦੰਦੀ ਵੱਢ ਵੀ ਲਈ, ਇਹਨਾਂ ਨੂੰ ਭੁੱਖ ਜ਼ਿਆਦਾ ਲੱਗ ਰਹੀ ਸੀ।
ਮੈਨੂੰ ਪਤਾ ਨਹੀਂ ਸੀ ਨਾ ਤੁਸੀਂ, ਮੈਨੂੰ ਪਤਾ ਨਹੀਂ ਸੀ ਨਾ ਵੀਡੀਓ ਬਣਾਣੀ ਤੁਸੀਂ।
ਭੋਗ ਨਹੀਂ ਲਵਾਇਆ ਤੁਸੀਂ, ਬਿਨਾਂ ਭੋਗ ਲਵਾਏ। ਅੱਛਾ, ਜੇ ਤੁਹਾਡੇ ਕੋਲ ਗੂਗਲ ਮੈਪ ਨਹੀਂ ਹੈਗਾ ਨਾ ਜਾਂ ਕੋਈ ਨਕਸ਼ਾ ਨਹੀਂ ਹੈਗਾ, ਇਹ ਸ਼ਹਿਰ ਨੂੰ ਘੁੰਮਣਾ ਬਹੁਤ ਔਖਾ ਹੈ। ਸਾਰੀਆਂ ਗਲੀਆਂ ਇੱਕੋ ਜਿਹੀਆਂ, ਜਿਵੇਂ ਆਪਾਂ ਕਹਿੰਦੇ ਨੇ ਚੰਡੀਗੜ੍ਹ ਇੱਕੋ ਜਿਹਾ ਲੱਗਦਾ, ਪੂਰਾ ਵੈਨਿਸ ਸ਼ਹਿਰ ਇੱਕੋ ਜਿਹਾ ਲੱਗਦਾ ਦੇਖਣ ਨੂੰ, ਕੋਈ ਨਹੀਂ ਪਤਾ ਲੱਗਦਾ ਕੋਈ ਕਿੱਧਰ ਨੂੰ ਜਾ ਰਿਹਾ। ਬਾਈ ਇੰਨੇ ਵਾਰ ਆਏ ਆ ਇੱਥੇ, ਉਹਨਾਂ ਨੂੰ ਵੀ ਸਾਰਾ ਵਾਰੀ-ਵਾਰੀ ਮੈਪ ਚੈੱਕ ਕਰਦੇ ਆ। ਤੇ ਇੱਕ ਮੀਂਹ ਜ਼ਿਆਦਾ ਵਧਣਾ ਸ਼ੁਰੂ ਹੋ ਗਿਆ, ਤਾਂ ਕਰਕੇ ਵੀ ਸਾਡੇ ਲਈ ਥੋੜੀ ਮੁਸ਼ਕਲ ਆ ਰਹੀ ਹੈ, ਥਾਂ ਥਾਂ ਰੁਕਣਾ ਪੈਂਦਾ, ਫਿਰ ਅੱਗੇ ਜਾਂਦੇ ਆ। ਜਗ੍ਹਾ ਜਗ੍ਹਾ ਤੁਹਾਨੂੰ ਕੈਫੇ, ਰੈਸਟੋਰੈਂਟ, ਇਸ ਤਰ੍ਹਾਂ ਦੀਆਂ ਸ਼ਾਪਸ ਛੋਟੀਆਂ ਛੋਟੀਆਂ ਮਿਲ ਜਾਣਗੀਆਂ। ਰੌਣਕ ਮੇਲਾ ਬਹੁਤ ਜ਼ਿਆਦਾ ਹੈ। ਜਿਵੇਂ ਸ਼ੁਰੂ 'ਚ ਕਹਿੰਦੇ ਸੀ ਨਾ ਵੀ ਅਸੀਂ ਵੀ ਇਟਲੀ 'ਚ ਟੂਰਿਸਟ ਘੱਟ ਦਿਖ ਰਹੇ ਆ, ਇਹ ਪਹਿਲੇ ਇੱਕ ਦੋ ਦਿਨ ਸਾਨੂੰ ਬਹੁਤ ਘੱਟ ਲੋਕ ਮਿਲੇ, ਪਰ ਇੱਥੇ ਆ ਕੇ ਪਤਾ ਲੱਗਦਾ ਹੈਗਾ ਵੈਨਿਸ ਕਿ ਕਿਵੇਂ ਪੂਰਾ ਟੂਰਿਸਟ ਨਾਲ ਭਰਿਆ ਹੋਇਆ ਹੈਗਾ। ਵੈਸੇ ਵੀ ਪੀਕ ਟਾਈਮ ਹੈ ਇਹ, ਪੂਰੇ ਦੁਨੀਆ 'ਚੋਂ ਲੋਕ ਗਰਮੀਆਂ ਗਰਮੀਆਂ ਦਾ ਯੂਰਪ ਘੁੰਮਣ ਆਉਂਦੇ ਆ। ਇਹ ਗੰਡੋਲਾ ਰਾਈਡ ਦਾ ਅੱਡਾ ਆ ਗਿਆ। ਜਿਸ ਤਰ੍ਹਾਂ ਆਪਣੇ ਸਾਰੇ ਕਿਤੇ ਸੁਖਨਾ ਝੀਲ 'ਚ ਚੰਡੀਗੜ੍ਹ ਲਾ ਲਓ ਜਾਂ ਡਲ ਲੇਕ 'ਚ ਲਾ ਲਓ, ਉੱਥੇ ਅੱਡੇ ਬਣੇ ਹੋਏ ਆ ਨਾ, ਇੱਥੋਂ ਸਾਰੇ ਪੈਸੇਂਜਰ ਜਾਂ ਜਿੰਨੇ ਟੂਰਿਸਟ ਆ ਇੱਥੇ ਕਿਸ਼ਤੀਆਂ 'ਚ ਬਹਿੰਦੇ ਆ ਤੇ ਪੂਰੇ ਸ਼ਹਿਰ ਦੀ ਸੈਰ ਤੇ ਨਿਕਲ ਜਾਂਦੇ ਆ।
ਇੱਥੇ ਗੰਡੋਲਾ ਰਾਈਡ ਦੇ ਪੈਸੇ ਵੀ ਦੱਸੇ ਹੋਏ ਆ ਵੀ ਕਿੰਨੇ ਚਾਰਜਸ ਨੇ ਇਹਦੇ, ਤੇ ਤੀਹ ਮਿੰਟ ਦੇ ਹੈਗੇ ਆ ਨੱਬੇ।
ਇਹ ਇਟਾਲੀਅਨ ਇਟਾਲੀਅਨ 'ਚ ਲਿਖਿਆ ਹੋਇਆ ਹੈ ਨਾ?
ਹਾਂਜੀ, ਯੂਰੋ।
ਹਾਂਜੀ, ਨਾ ਨਾ ਭਾਜੀ, ਇਹਨੂੰ ਸਸਤਾ ਨਾ ਸਮਝਿਓ ਯੂਰਪ ਨੂੰ।
ਹਾਂਜੀ। ਤੇ
<laughs>
ਅੱਧੇ ਘੰਟੇ ਦੇ ਦਸ ਹਜ਼ਾਰ ਰੁਪਿਆ, ਅੱਠ ਤੋਂ ਦਸ ਹਜ਼ਾਰ ਰੁਪਿਆ ਇਹ ਕਿਸ਼ਤੀ ਦਾ।
ਹਾਂ, ਅੱਛਾ, ਕੱਲੇ ਕਿਸ਼ਤੀ ਦਾ
ਆ ਕੀ ਹੈ ਇੱਧਰ, ਆ ਕੀ ਲਿਖਿਆ?
Yeah, yeah, of course, why not, why not? Juice, okay.
Picture ਖਿੱਚਣੀ ਹੈ।
ਹਾਂ, ਪਿਕਚਰ ਵੀ ਪਿਕਚਰ।
ਵੈਨਿਸ 'ਚ ਨਾ ਜਿੰਨੀਆਂ ਵੀ ਮਤਲਬ ਹਸਪੀਟਲ ਦੀਆਂ ਐਂਬੂਲੈਂਸਸ ਚੱਲਦੀਆਂ ਜਾਂ ਪੁਲਿਸ ਦੀਆਂ ਗੱਡੀਆਂ ਚੱਲਦੀਆਂ, ਪੁਲਿਸ ਦੀਆਂ ਕਾਰਾਂ, ਜੇ ਉਹਨਾਂ ਨੂੰ ਇੱਧਰ ਉੱਧਰ ਜਾਣਾ ਪੈ ਜੇ ਜਾਂ ਕਿਸੇ ਮਰੀਜ਼ ਨੂੰ ਮਤਲਬ ਲੈ ਕੇ ਜਾਣਾ ਹੋਵੇ, ਕੋਈ ਬਿਮਾਰ ਹੈ, ਜਿਹੜੇ ਲੋਕਲ ਬੰਦੇ ਆ ਇੱਧਰੋਂ ਉੱਧਰ, ਤਾਂ ਉਹ ਸਾਰੀਆਂ ਐਂਬੂਲੈਂਸ ਵੀ ਬੋਟ ਵਾਲੀਆਂ, ਬੋਟ ਐਂਬੂਲੈਂਸ ਹੈ, ਬੋਟ ਦੀ ਪੁਲਿਸ ਕਾਰ ਹੈ, ਸਾਰਾ ਕੁਛ ਹੀ ਮਤਲਬ ਇੱਥੇ ਪਾਣੀ ਦੇ ਥਰੂ ਹੀ ਚੱਲਦਾ ਹੈਗਾ। ਸੜਕ ਦਾ ਬਿਲਕੁਲ ਅਫੀਸ਼ੀਅਲ ਬੰਦਾ ਆ ਐਮਰਜੈਂਸੀ ਜਾਂ ਅਫੀਸ਼ੀਅਲ ਉਹ ਵੀ ਨਹੀਂ ਇੱਥੇ ਗੱਡੀ ਲਿਆ ਸਕਦਾ।
ਪੁਰਾਣੀਆਂ ਗਲੀਆਂ ਵਿੱਚੋਂ ਦੀ ਲੰਘਦੇ ਹੋਏ ਤਕਰੀਬਨ ਢਾਈ ਕੁ ਘੰਟਿਆਂ ਬਾਅਦ ਅਸੀਂ ਆਪਣੀ ਡੈਸਟੀਨੇਸ਼ਨ ਤੇ ਪਹੁੰਚੇ ਹਾਂ। ਤੇ ਇਹਨੂੰ ਕਹਿੰਦੇ ਆ ਸੈਨ ਮਾਰਕੋ। ਸੈਨ ਮਾਰਕੋ ਬਹੁਤ ਖੁੱਲੀ ਜਿਹੀ ਜਗ੍ਹਾ ਹੈ ਤੇ ਸਾਹਮਣੇ ਵਾਲੇ ਪਾਸੇ ਦੇਖੋ, ਮਤਲਬ ਇੱਕ ਸਕੁਅਰ ਸਕੁਅਰ ਕਹਿ ਸਕਦੇ ਹੋ ਤੇ ਜਾਂ ਚਰਚ, ਇੱਥੇ ਇੱਕ ਚਰਚ ਹੈ। ਇਹ ਬਾਈ ਜੀ ਕੀ ਹੈ, ਸੈਨ ਮਾਰਕੋ?
ਹਾਂਜੀ, ਇਹ ਸਨ ਮਾਰਕੋ, ਇੱਥੇ ਫਿਲਮ ਦੀ ਸ਼ੂਟਿੰਗ ਵੀ ਹੋਈ ਸੀ, ਉਹ ਜਿਹੜੀ ਆਈ ਨਹੀਂ ਸੀ ਬੱਚੇ ਨਾ ਐ ਹਸੀਨੋ, ਰਣਬੀਰ ਕਪੂਰ ਦੀ, ਦੀਪਿਕਾ ਪਾਦੂਕੋਨ ਇੱਥੇ ਘੁਮਾਉਂਦਾ।
ਕਿਹੜੀ ਜੀ? ਹਾਂ ਹਾਂ ਹਾਂਜੀ, ਅੱਛਾ, ਇੱਥੇ ਹੋਈ ਸੀ ਸ਼ੂਟਿੰਗ ਉਹਦੀ।
ਹਾਂ,
ਤੁਹਾਨੂੰ ਨੇੜੇ ਜਾ ਕੇ ਦਿਖਾਉਂਦੇ। ਇਹ ਜਿੰਨਾ ਇਹ ਮਤਲਬ ਸ਼ਹਿਰ ਹੈ ਵੈਨਿਸ, ਉਹਦੀ ਸਭ ਤੋਂ ਮੇਨ ਅਟਰੈਕਸ਼ਨ ਇਹ ਹੈ ਹਨਾ, ਸਾਰੇ ਇੱਥੇ ਆਉਂਦੇ ਆ।
ਮੇਨ, ਹਾਂਜੀ, ਸਨ ਮਾਰਕੋ ਸਾਰੇ ਇੱਥੇ ਆਉਂਦੇ, ਨਵਾਂ ਸਾਲ ਵੀ ਇੱਥੇ ਮਨਾਇਆ ਜਾਂਦਾ ਹੈ ਇੱਥੇ।
ਅੱਛਾ, ਵੈਨਿਸ ਦਾ ਨਵਾਂ ਸਾਲ ਇੱਥੇ ਹੁੰਦਾ।
ਹਾਂਜੀ, ਪਟਾਕੇ ਇੱਥੇ ਚੱਲਦੇ ਤਾਂ।
Okay okay okay. San Marco ਇਹ ਇੱਕ ਸਕੁਅਰ ਹੋਣ ਦੇ ਨਾਲ ਨਾਲ ਬੇਸਿਕਲੀ ਚਰਚ ਵੀ ਹੈ ਤੇ ਇਹਨੂੰ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਪੰਦਰਵੀਂ ਸਦੀ 'ਚ ਬਣਾਇਆ ਗਿਆ ਸੀਗਾ। ਤੇ ਇਹਦੇ ਤੇ
ਤੇ ਬਹੁਤ ਸੋਹਣਾ ਇਹਦੇ ਤੇ ਸੋਨੇ ਦਾ ਕੰਮ ਹੋਇਆ।
ਹਾਂਜੀ,
ਦੂਰੋਂ ਦੂਰੋਂ ਲੋਕ ਇਹਨੂੰ ਦੇਖਣ ਆਉਂਦੇ, ਜਿਵੇਂ ਤੁਸੀਂ ਦੇਖ ਸਕਦੇ ਹੋ ਬਹੁਤ ਸਾਰਾ ਕਰਾਊਡ ਹੈ ਇੱਥੇ।
ਤੇ ਜਿੰਨੀਆਂ ਵੀ ਇੱਥੇ ਪੇਂਟਿੰਗਸ ਤੁਸੀਂ ਦੇਖੀਆਂ, ਇਹ ਬਣੀਆਂ ਹੋਈਆਂ ਸਾਰੀਆਂ ਸੋਨੇ 'ਚ ਬਣੀਆਂ ਹੋਈਆਂ ਹੈਗੀਆਂ। ਤੇ ਇਹਨੂੰ ਤੁਸੀਂ ਅੰਦਰੋਂ ਵੀ ਦੇਖ ਸਕਦੇ ਹੋ ਤੇ ਹਾਂਜੀ,
ਮਤਲਬ ਉੱਪਰ ਵੀ ਜਾ ਸਕਦੇ ਹਾਂ ਆਪਾਂ, ਪਰ ਸਾਡੇ ਕੋਲ ਸਮਾਂ ਘੱਟ ਹੋਣ ਕਰਕੇ ਅਸੀਂ ਉੱਪਰ ਨਹੀਂ ਜਾ ਰਹੇ, ਅੰਦਰੋਂ ਨਹੀਂ ਦੇਖ ਰਹੇ, ਬਟ ਜਦੋਂ ਤੁਸੀਂ ਆਓਗੇ ਤੁਸੀਂ ਇਹਨੂੰ ਦੇਖ ਸਕਦੇ ਹੋ।
ਤੇ ਇਹਦੀ ਟਿਕਟ ਜਿਹੜੀ ਤੁਸੀਂ ਆਪਣੀ ਐਡਵਾਂਸ 'ਚ ਬਾਈ ਕਰ ਲਿਓ, ਅੰਦਰ ਜਾਣ ਦੀ ਇਹਦੀ ਟਿਕਟ ਲੱਗਦੀ ਹੈ। ਤੇ ਜਿਹੜੀ ਤੁਹਾਨੂੰ ਅਸੀਂ ਗੱਲ ਦੱਸਦੇ ਸੀ ਨਾ ਕਿ ਇੱਥੇ ਹੜ੍ਹ ਆ ਗਏ ਸੀਗੇ, ਜਦੋਂ ਵੀ ਇੱਥੇ ਮੀਂਹ ਪੈ ਜਾਂਦਾ ਸਭ ਤੋਂ ਵੱਧ ਪਹਿਲਾਂ ਮਤਲਬ ਜਿਹੜੀ ਇਹ ਜਗ੍ਹਾ ਹੈ ਪਾਣੀ ਨਾਲ ਭਰਦੀ ਹੈ ਤਾਂ ਉਹ ਪੂਰਾ ਇਹ ਸਕੁਅਰ ਭਰ ਜਾਂਦਾ, ਕਿਉਂਕਿ ਇਹਦੇ ਸਾਹਮਣੇ ਵਾਲੇ ਪਾਸੇ ਜਿੱਧਰ ਨੂੰ ਅਸੀਂ ਜਾ ਰਹੇ ਹਾਂ ਉੱਥੇ ਨਦੀ ਦਾ ਜਿਹੜਾ ਪੂਰੀ ਵੱਡੀ ਹੈ, ਨਦੀ ਦਾ ਸਾਈਜ਼ ਬਹੁਤ ਵੱਡਾ ਹੈਗਾ, ਤਾਂ ਕਰਕੇ ਇਸ ਜਗ੍ਹਾ ਤੇ ਸਭ ਤੋਂ ਵੱਧ ਪਾਣੀ ਆਉਂਦਾ ਪਹਿਲਾਂ। ਇੱਥੇ ਆ ਕੇ ਲਗਭਗ ਇਹ ਸ਼ਹਿਰ ਜਿਹੜਾ ਹੈਗਾ ਵੈਨਿਸ ਇਹ ਖਤਮ ਹੋ ਜਾਂਦਾ। ਇਸ ਤੋਂ ਅੱਗੇ ਇਹਦੇ ਹੋਰ ਆਈਲੈਂਡ ਹੈ। ਵੈਨਿਸ ਤਾਂ ਨਹੀਂ ਕਹੂੰਗਾ ਮੈਂ ਖਤਮ ਹੋ ਜਾਂਦਾ, ਕਿਉਂਕਿ ਆਈਲੈਂਡ ਦਾ ਸਮੂਹ ਹੈ ਜਿਵੇਂ ਸ਼ੁਰੂ 'ਚ ਦੱਸਿਆ ਸੀਗਾ। ਇਸ ਤੋਂ ਅੱਗੇ ਜਿਹੜੇ ਹੋਰ ਆਈਲੈਂਡ ਹੈਗਾ ਤੇ ਇੱਕ ਮੁਰਾਨੋ ਆ, ਬੁਰਾਨੋ ਆ, ਜਿਹੜੇ ਬਹੁਤ ਜ਼ਿਆਦਾ ਮਸ਼ਹੂਰ ਆ, ਜਿੱਥੇ ਕੱਚ ਬਣਦਾ ਹੈਗਾ, ਸਾਰਾ ਕੱਚ ਆ ਜਿੰਨਾ ਉਹ ਇੱਥੇ ਤਿਆਰ ਹੁੰਦਾ। ਤੇ ਪੱਚੀ ਪੱਚੀ ਛੱਬੀ ਛੱਬੀ ਜਾਂ ਪੰਜਾਹ ਪੰਜਾਹ ਹਜ਼ਾਰ ਰੁਪਏ ਤੱਕ ਗਲਾਸ ਵਿਕਦੇ ਆ ਇਕੱਲੇ ਪਾਣੀ ਪੀਣ ਵਾਲੇ ਗਲਾਸ ਆ, ਇੰਨਾ ਮਹਿੰਗਾ ਕੱਚ ਹੈ। ਉਹਦੇ ਲਈ ਸਾਰੇ ਲਈ ਉਹ ਆਈਲੈਂਡਸ ਲਈ ਬੋਟਸ ਹੈ ਜਿਹੜੀਆਂ ਉਹ ਇੱਥੋਂ ਤੁਰਦੀਆਂ ਤੇ ਇੱਥੋਂ ਤੁਸੀਂ ਜਾ ਸਕਦੇ ਹੋ। ਤੇ ਅਸੀਂ ਦੇਖਦੇ ਹਾਂ, ਮਨਿੰਦਰ ਬਾਈ ਨੂੰ ਪੁੱਛਦੇ ਹਾਂ ਜਾਂ ਟਿਕਟ ਵਾਲਿਆਂ ਨੂੰ ਪਹਿਲਾਂ ਪੁੱਛਦੇ ਹਾਂ, ਉਹ ਗੱਲਬਾਤ ਕਰਨਗੇ। ਨਾ ਜ਼ਿਆਦਾ ਟਾਈਮ ਲੱਗਦਾ ਹੋਇਆ ਅੱਗੇ ਜਾਣ ਦਾ, ਕਿਉਂਕਿ ਉਹ ਆਈਲੈਂਡ ਇੱਥੋਂ ਥੋੜ੍ਹੇ ਦੂਰ ਆ, ਤੇ ਫਿਰ ਅਸੀਂ ਉਹ ਆਈਲੈਂਡ ਤੁਹਾਨੂੰ ਦਿਖਾਵਾਂਗੇ।
ਰਿਪਨ ਭਾਜੀ, ਮੈਨੂੰ ਲੱਗਦਾ ਮਰਾਨੋ ਨਾ ਐਤਕੀ ਛੱਡ ਦਿੰਨੇ ਆ।
ਅੱਛਾ,
ਉਹਦੀ ਵਜ੍ਹਾ ਇਹ ਵੇ ਕਿ ਸਾਨੂੰ ਤਿੰਨ ਘੰਟੇ ਲੱਗ ਜਾਣੇ।
ਕੀ ਕਹਿੰਦੇ ਹੁਣ ਇਹ ਟਿਕਟ?
ਇਹ ਕਹਿੰਦੇ ਡੇਢ ਘੰਟਾ ਸਾਨੂੰ ਜਾਣ ਤੇ ਲੱਗਣਾ ਤੇ ਡੇਢ ਘੰਟਾ ਆਉਣ ਤੇ, ਤੇ ਘੰਟਾ ਕੋਈ ਉੱਥੇ ਘੁੰਮਣਾ ਫਿਰਨਾ, ਚਾਰ ਘੰਟੇ ਹਾਂ ਹਨੇਰਾ ਹੋ ਜਾਣਾ।
ਡੇਢ ਘੰਟਾ ਜਾਣ ਤੇ, ਤਿੰਨ ਘੰਟੇ ਹੋ ਗਏ, ਚਾਰ ਘੰਟੇ ਹੋ ਗਏ, ਫਿਰ ਤਾਂ ਆਪਾਂ ਨੂੰ ਹਨੇਰਾ ਹੋ ਜਾਣਾ ਹੈ ਨਾ।
ਇਸ ਤੋਂ ਵਧੀਆ ਕਿ ਅਗਲੀ ਵਾਰੀ।
ਜੇ ਆਪਾਂ ਸਾਰਾ ਕੁਝ ਇਸ ਟੂਰ 'ਚ ਵੇਖ ਲਿਆ, ਫਿਰ ਇਟਲੀ ਫਿਰ ਤੁਸੀਂ ਵਾਪਸ ਆਣਾ ਨਹੀਂ, ਤੁਸੀਂ ਕਹਿਣਾ ਸਾਰਾ ਕੁਝ ਵੇਖਿਆ।
ਚਲੋ ਫਿਰ ਅਗਲੀ ਵਾਰੀ ਘੁੰਮ ਲਾਂਗੇ।
ਇਸ ਕਰਕੇ ਹੀ ਹਲਕਾ ਹਲਕਾ ਛੱਡ ਦਿੰਦੇ ਆ।
ਚਲੋ ਠੀਕ ਹੈ ਜੀ, ਓਕੇ, ਆ ਜਾਓ।
ਹਾਂਜੀ, ਹਾਂ, ਆ ਜਾਓ।
Anywhere you go, anywhere you go, you belong. Anywhere you say, anywhere you say, anywhere.
ਜਿਹੜੇ ਆਈਲੈਂਡ ਤੇ ਅਸੀਂ ਜਾਣ ਨੂੰ ਕਹਿੰਦੇ ਸੀ ਨਾ ਮੁਰਾਨੋ, ਉੱਥੇ ਆਹ ਕੱਚ ਦੀਆਂ ਦੁਕਾਨਾਂ ਤੇ ਸਪੈਸ਼ਲ ਕੱਚ ਇਹੋ ਜਿਹਾ ਬਣਦਾ। ਇਹਨਾਂ ਦੀ ਜਿਹੜੇ ਆ ਗਲਾਸ ਹੈ, ਇਹਨਾਂ ਦੀ ਕੀਮਤ ਹੋਣੀ ਨਾ, ਇਹਨਾਂ ਦੀ ਪਤਾ ਨਹੀਂ ਕਿੰਨੇ ਕਿੰਨੇ ਯੂਰੋ 'ਚ, ਕਿੰਨੇ ਕਿੰਨੇ ਡਾਲਰ 'ਚ ਇਹਦੀ ਮਤਲਬ ਕੀਮਤ ਹੋਊਗੀ। ਇਹੋ ਜਿਹੀਆਂ ਚੀਜ਼ਾਂ ਜੇ ਤੁਸੀਂ ਬਣਦੀਆਂ ਦੇਖਣੀਆਂ ਤਾਂ ਤੁਸੀਂ ਜਿਹੜਾ ਮੁਰਾਨੋ ਆਈਲੈਂਡ ਹੈ ਉਹਦੇ ਤੇ ਜ਼ਰੂਰ ਜਾ ਕੇ ਆਇਓ। ਮੁਰਾਨੋ ਬਰਾਨੋ ਦੋ ਆਈਲੈਂਡ ਹੈ, ਬੜੀਆਂ ਸੋਹਣੀਆਂ ਸੋਹਣੀਆਂ ਯੂਨੀਕ ਜਿਹੀਆਂ ਚੀਜ਼ਾਂ ਤੁਹਾਨੂੰ ਇੱਥੋਂ ਦੇਖਣ ਨੂੰ ਮਿਲਣਗੀਆਂ। ਦੇਖੋ ਨਿੱਕੇ ਨਿੱਕੀਆਂ ਚੀਜ਼ਾਂ, ਇਹ ਦਸ ਯੂਰੋ ਦੀ ਹੈ, ਮਤਲਬ ਇਹ ਨੌ ਸੌ ਰੁਪਏ ਦਾ, ਨੌ ਸੌ ਰੁਪਏ ਦੀ ਇੰਨੀ ਕੁ ਚੀਜ਼ ਹੈ। ਉੱਥੇ ਫੈਕਟਰੀਆਂ ਤੁਸੀਂ ਦੇਖ ਸਕਦੇ ਹੋ ਇਹ ਸਾਰੀਆਂ ਚੀਜ਼ਾਂ ਦੀਆਂ। ਆਪਣੇ ਨਾ ਥੋੜਾ ਜਿਹਾ ਨਿਉਂ 'ਚ ਪਾਣੀ ਪੈ ਜੇ, ਆਪਾਂ ਕਹਿੰਦੇ ਕੰਧ ਡਿੱਗ ਜੂਗੀ। ਤੁਸੀਂ ਇਹ ਦੇਖੋ, ਇਹ ਉੱਪਰੋਂ ਕਿੰਨੇ ਖੰਡਰ ਹੋਈਆਂ ਪਈਆਂ ਇਮਾਰਤਾਂ, ਥੱਲੇ ਇਹ ਬਿਲਕੁਲ ਪਾਣੀ 'ਚ ਨੇ ਤੇ ਪਰ ਇਹ ਅੱਜ ਤੱਕ ਨਹੀਂ ਡਿੱਗੀਆਂ ਤੇ ਕਿੰਨੇ ਸੌ ਸਾਲ ਪੁਰਾਣਾ ਸ਼ਹਿਰ ਹੈ। ਇਹਨਾਂ ਦੀਆਂ ਨਿਉਆਂ 'ਚ ਦੇਖ ਲਓ ਬਿਲਕੁਲ ਵੀ ਪਾਣੀ ਨਹੀਂ ਪੈਂਦਾ ਹੈਗਾ। ਇਹ ਸ਼ਹਿਰ ਦੀਆਂ ਗਲੀਆਂ, ਉਹ 'ਚ ਤੁਹਾਨੂੰ ਬਹੁਤ ਸਾਰੀਆਂ ਸ਼ਾਪਸ ਮਿਲਣਗੀਆਂ ਜਿਹਦੇ ਤੇ ਇਹੋ ਜਿਹੇ ਮਤਲਬ ਮਾਸਕ ਤੁਹਾਨੂੰ ਵਿਕਦੇ ਦਿਖਣਗੇ ਤੇ ਇਹ ਥਾਂ ਥਾਂ ਨੇਗੀਆਂ, ਕਿਉਂਕਿ ਜਿਹੜਾ ਇਹ ਸ਼ਹਿਰ ਹੈ ਇਹਨੂੰ ਸਿਟੀ ਆਫ ਮਾਸਕਸ ਵੀ ਕਿਹਾ ਜਾਂਦਾ ਹੈ। ਇਸੇ ਕਰਕੇ ਕਾਫੀ ਸਾਰੀਆਂ ਦੁਕਾਨਾਂ ਤੇ ਤੁਹਾਨੂੰ ਐਵੇਂ ਦਾ ਸਮਾਨ ਦੇਖਣ ਨੂੰ ਮਿਲੂਗਾ। ਬਾਈ ਦੱਸਦੇ ਆ, ਕਹਿੰਦੇ ਇੱਥੇ ਨਾ ਐਨੂਅਲੀ ਇੱਕ ਕਾਰਨੀਵਲ, ਜਿਸ ਤਰ੍ਹਾਂ ਆਪਣੇ ਮੇਲਾ ਕਹਿ ਦੋ ਜਾਂ ਫੰਕਸ਼ਨ ਹੁੰਦਾ ਹੈਗਾ, ਤੇ ਉਦੋਂ ਉਹ ਫੰਕਸ਼ਨ ਤੇ ਸਾਰੇ ਜਾਣੇ ਮਤਲਬ ਇਕੱਠੇ ਫੇਸ ਤੇ ਆਪਣੇ ਮਾਸਕ ਲਾ ਕੇ ਘੁੰਮਦੇ ਆ। ਇਸ ਕਰਕੇ city of canal, city of masks, Venice. ਸ਼ਾਮ ਦੇ ਵੱਜ ਗਏ ਕੋਈ ਤਿੰਨ ਤੇ ਸਾਨੂੰ ਹੋ ਗਏ ਚਾਰ ਘੰਟੇ ਸ਼ਹਿਰ ਚ ਆਇਆਂ ਨੂੰ, ਤੇ ਥੋੜੇ ਬਹੁਤੇ ਹੋਰ ਗੇੜੇ ਦਿੰਨੇ ਆ ਤੇ ਫਿਰ ਵਾਪਸੀ ਕਰਾਂਗੇ ਵੈਨਿਸ ਤੋਂ। ਬੜਾ ਸੋਹਣਾ ਆਲਾ ਦੁਆਲਾ ਰਿਹਾ ਯਾਰ ਇਹ ਸ਼ਹਿਰ ਦਾ ਤੇ ਬਹੁਤ ਜੀ ਲੱਗਿਆ, ਵਾਕਈ ਬਹੁਤ ਖੂਬਸੂਰਤ ਸੀ। ਇਟਲੀ ਬਾਰੇ ਜਿੰਨਾ ਸੁਣਿਆ ਸੀ ਨਾ ਕਿ ਇਟਲੀ ਦੇ ਜਿਹੜੇ ਸ਼ਹਿਰ ਆ ਬਹੁਤ ਜ਼ਿਆਦਾ ਸੋਹਣੇ, ਸਾਡਾ ਇਹ ਪਹਿਲਾ ਸ਼ਹਿਰ ਸੀਗਾ ਵੈਨਿਸ। ਹਾਲਾਂਕਿ ਅਸੀਂ ਮਿਲਾਨ ਪਹਿਲਾਂ ਘੁੰਮਣਾ ਸੀਗਾ ਤੇ ਮਿਲਾਨ ਦਾ ਸਬੱਬ ਨਹੀਂ ਬਣਿਆ। ਹੁਣ ਉਹਨਾਂ ਨਾਲ ਇੱਕ ਦੋ ਦਿਨਾਂ 'ਚ ਮਿਲਾਨ ਵੀ ਘੁੰਮਾਂਗੇ ਤੇ ਫਿਰ ਰੋਮ ਵੀ ਘੁੰਮਾਂਗੇ ਜਿਹੜੀ ਕੈਪੀਟਲ ਸਿਟੀ ਹੈ। ਤੇ ਵੈਨਿਸ ਤਾਂ ਮਸਟ ਵਿਜ਼ਿਟ ਸਿਟੀਜ਼ 'ਚੋਂ ਹੈਗਾ, ਮਤਲਬ ਜੇ ਤੁਸੀਂ ਇਟਲੀ ਆਏ ਤਾਂ ਤੁਹਾਨੂੰ ਵੈਨਿਸ ਪੱਕਾ ਹੋਣਾ ਚਾਹੀਦਾ। ਤੇ ਪੂਰਾ ਦਿਨ ਅਸੀਂ ਵੈਨਿਸ ਸਿਟੀ 'ਚ ਗੇੜੇ ਦਿੱਤੇ ਆ ਤੇ ਹੁਣ ਅਸੀਂ ਜਾ ਰਹੇ ਹਾਂ ਵੈਨਿਸ ਤੋਂ ਵਾਪਸ ਬਾਈ ਹੁਣਾਂ ਦੇ ਘਰ ਨੂੰ। ਤੇ ਮਨਿੰਦਰ ਬਾਈ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਸਾਡਾ ਸਾਥ ਦਿੱਤਾ, ਸਹਿਯੋਗ ਦਿੱਤਾ, ਪੂਰਾ ਦਿਨ ਸਾਡੇ ਨਾਲ ਰਹੇ ਤੇ ਸਾਨੂੰ ਘੁਮਾਇਆ ਫਿਰਾਇਆ ਇਹਨਾਂ ਦਾ ਆਪਣਾ ਸ਼ਹਿਰ ਹੈ।
ਨਾ ਨਾ, ਸਗੋਂ ਵਧੀਆ ਤੁਸੀਂ ਆਏ ਇਟਲੀ ਤੇ ਲੋਕਾਂ ਨੂੰ ਦੱਸ ਰਹੇ, ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ ਵੀ ਕਿੰਨੀ ਕੁ ਮਹਿੰਗਾਈ ਏ।
ਹਾਂਜੀ ਹਾਂਜੀ ਹਾਂਜੀ, ਵੀ ਇਟਲੀ ਇਟਲੀ ਵਾਲਾ ਵੀ ਗਾਈਡ ਬਹੁਤ ਵਧੀਆ।
ਹਾਂ, ਗਾਈਡ ਬਹੁਤ ਵਧੀਆ, ਬਿਜ਼ਨਸ ਲਾਓ ਮੇਰਾ।
ਠੀਕ ਹੈ, ਨਹੀਂ ਇਟਲੀ ਬਹੁਤ ਸੋਹਣਾ, ਸਾਡਾ ਬਹੁਤ ਜੀ ਲੱਗ ਰਿਹਾ ਤੇ ਇਟਲੀ ਆ ਕੇ। ਤੇ ਇਸੇ ਤਰ੍ਹਾਂ ਤੁਹਾਨੂੰ ਘੁਮਾਉਂਦੇ ਰਵਾਂਗੇ, ਸੋਹਣੀਆਂ ਸੋਹਣੀਆਂ ਥਾਵਾਂ ਇਟਲੀ ਦੀਆਂ। ਤੇ ਕੱਲ ਅਸੀਂ ਜਾਣਾ ਰੋਮੀਓ ਜੂਲੀਅਟ ਦਾ ਘਰ ਦੇਖਣ, ਉੱਥੇ ਜਾਵਾਂਗੇ। ਜਿੰਨੀਆਂ ਹੋਰ ਸੋਹਣੀਆਂ ਸੋਹਣੀਆਂ ਥਾਵਾਂ ਉਹ ਦੇਖਦੇ ਰਹੋ, ਸਾਡੇ ਚੈਨਲ ਦੇ ਰਾਹੀਂ ਜੁੜੇ ਰਹੋ ਤੇ ਮਿਲਦੇ ਹਾਂ ਨਵੇਂ ਵਲੌਗਸ, ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਰੱਬ।